ਕੱਲ ਸੁਖਬੀਰ ਸਿੰਘ ਬਾਦਲ ਦੇ ਨਾਲ ਕਿੰਨੇ ਬੰਦੇ ਸੀ? ਸੁਖਬੀਰ ਸਿੰਘ ਬਾਦਲ ਦੇ ਨਾਲ ਸਿਰਫ ਜਿਹੜੇ ਪ੍ਰੋਮੀਨੈਂਟ ਬੰਦੇ ਆ ਉਹ ਤਿੰਨ ਸੀ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ ਤੇ ਮਹੇਸ਼ਿੰਦਰ ਸਿੰਘ ਗਰੇਵਾਲ। ਦੂਜੇ ਪਾਸੇ ਆਪਾਂ ਦੇਖੋ, ਢੀਂਡਸਾ ਸਾਹਿਬ ਤੇ ਭੂੰਦੜ ਸਾਹਿਬ ਦੋ ਬੰਦੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ, ਉਹ ਬੈਠੇ ਸੀ। ਸੁਖਬੀਰ ਸਿੰਘ ਬਾਦਲ ਦੇ ਨਾਲ ਕੌਣ ਸੀ ਕੱਲ੍ਹ? ਜਿਹੜੇ ਉੱਥੇ ਰੈਜੂਲੇਸ਼ਨ ਪਾਸ ਹੋਏ ਬੜੇ ਮਹੱਤਵਪੂਰਨ ਹੈ, ਜਿਹੜੀ ਬਾਗੀਆਂ ਦੀ ਮੀਟਿੰਗ ਦੇ ਵਿੱਚ ਹੋਇਆ। ਬਾਗੀ ਨਹੀਂ ਕਵਾਂਗੇ ਵੈਸੇ ਹੁਣ ਤਾਂ, ਕਿਉਂਕਿ ਬਹੁਤ ਗਿਣਤੀ ਉਹਨਾਂ ਦੇ ਨਾਲ, ਅਸਲ ਅਕਾਲੀ ਦਲ ਜਿਹੜਾ ਆਪਾਂ ਕਵਾਂਗੇ ਉਹ ਹੈ। ਔਰ ਉਹਨਾਂ ਨੇ ਕੋਈ ਬਗਾਵਤ ਉਸ ਤਰ੍ਹਾਂ ਦੀ ਨਹੀਂ ਕੀਤੀ, ਉਹਨਾਂ ਨੇ ਬੜੇ ਤਰੀਕੇ ਨਾਲ ਗੱਲ ਕਹੀ ਹੈ ਕਿ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ, ਬਹੁਤ ਹੋ ਗਈ ਸੇਵਾ, ਹੁਣ ਤੁਸੀਂ ਜਿਹੜੀ ਹੈ ਬਲੀਦਾਨ ਦੇ ਦਿਓ। ਬਲੀਦਾਨ ਆਪਦਾ ਨਹੀਂ ਦਿਓ, ਬਲੀਦਾਨ ਪ੍ਰਧਾਨਗੀ ਦਾ ਦੇ ਦਿਓ।
ਕਿ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਬਿਨਾਂ ਆਰਥਿਕ ਤੌਰ ਤੇ ਕੋਈ ਇੰਨਾ ਮਜ਼ਬੂਤ ਹੀ ਹੈ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਸਕੇ।
ਮੈਂ ਤਾਂ ਕਦੇ ਦੇਖਿਆ ਨਹੀਂ ਅਕਾਲੀ ਦਲ ਪੈਸੇ ਨਾਲ ਚੱਲਦਾ। ਇਹ ਪਹਿਲਾ ਮੌਕਾ ਹੈ ਜਦੋਂ ਇਹਨਾਂ ਨੇ ਅਕਾਲੀ ਦਲ ਨੂੰ ਇੱਕ ਕਾਰੋਬਾਰ ਕਾਰਪੋਰੇਸ਼ਨ ਨੂੰ ਬਦਲਤਾ। ਪਹਿਲਾਂ ਤਾਂ ਅਕਾਲੀ ਦਲ ਜਿਹੜਾ ਗੁਰਦੁਆਰਾ ਜੋ ਚੱਲਦਾ ਸੀ, ਗੁਰਦੁਆਰਿਆਂ ਜੋ ਮੋਰਚੇ ਲੱਗਦੇ ਸੀ, ਉੱਥੋਂ ਅਰਦਾਸਾਂ ਹੁੰਦੀਆਂ ਸੀ, ਮੋਢਿਆਂ ਤੇ ਕਛਹਿਰੇ ਰੱਖਦੇ, ਗਲ ਝੋਲਾ ਪਾਉਂਦੇ ਤੇ ਸਿੰਘ ਚਲੇ ਜਾਂਦੇ ਸੀ। ਉੱਨੀ ਉੱਨੀ ਮਹੀਨੇ ਮੋਰਚਾ ਲੱਗਿਆ, ਕੋਈ ਛੋਟੀ ਗੱਲ ਹੈ ਕਿ ਅਕਾਲੀ ਦਲ ਵਾਲਿਆਂ ਨੇ ਕਿਹਾ ਜੀ ਤਾਂ ਮੋਦੀ ਅਕਾਲੀ ਦਲ ਹੈ। ਸ਼੍ਰੀਮਾਨ ਜੀ, ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕਰਕੇ ਇਲੈਕਸ਼ਨ ਲੜੀ ਸੀ, ਪਰ ਬਹੁਜਨ ਸਮਾਜ ਪਾਰਟੀ ਨੂੰ ਤਾਂ ਪੁੱਛਿਆ ਨਹੀਂ ਸੀ ਜਦੋਂ ਅਟਲ ਬਿਹਾਰੀ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਤੁਸੀਂ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਜਿਹੜਾ ਇਲਜ਼ਾਮ ਲੱਗਦਾ ਹੁੰਦਾ ਸੀ ਕਿ ਉਹਨਾਂ ਨੇ ਥੱਲੇ ਦੀ ਨੀਕਰ ਪਾਈ ਹੋਈ ਆਰ ਐਸ ਐਸ ਵਾਲੀ, ਠੀਕ ਹੈ ਉਹ। ਮੈਨੂੰ ਜਾਣਕਾਰੀ ਮਿਲੀ ਹੈ ਵੀ ਦੋ ਕੁ ਬੰਦੇ ਉਹਨਾਂ ਨੇ ਜਿਹੜੇ ਹੈਗੇ, ਦੋ ਕੁ ਬੰਦਿਆਂ ਤੇ ਉਹ ਟਰਾਈ ਕਰ ਰਹੇ ਹੈ, ਸ਼ਾਇਦ ਉਹਨਾਂ ਚੋਂ ਕੋਈ ਆ ਜਾਏ। ਉਹਨਾਂ ਦੇ ਵਿੱਚੋਂ ਇੱਕ ਸੱਜਣ ਤਾਂ ਉਹ ਹੈ ਜਿਹੜੇ ਵੈਲ ਐਜੂਕੇਟਡ ਹੈ, ਧਾਰਮਿਕ ਪੱਖੋਂ ਪਰਪੱਕ ਹੈ, ਮੈਂ ਨਾਂ ਨਹੀਂ ਲੈਂਦਾ ਹੁਣ, ਮੈਂ ਇਸ਼ਾਰੇ 'ਚ ਦੱਸ ਦਿੰਦਾ, ਤੇ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ। ਜੇ ਪਹਿਲੀ ਵਾਰੀ ਦਲਿਤ ਭਾਈਚਾਰੇ ਦਾ ਬੰਦਾ ਅਕਾਲੀ ਦਲ ਦਾ ਪ੍ਰਧਾਨ ਬਣਦਾ ਹੈ, ਤੁਸੀਂ ਦੇਖੋਗੇ ਗੱਲ ਕਿੱਧਰ ਨੂੰ, ਚੌਂਤੀ ਪਰਸੈਂਟ ਜਿਹੜੀ ਹੈ ਪਾਪੂਲੇਸ਼ਨ ਦਲਿਤ ਹੈ ਪੰਜਾਬ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਇਸ ਕਿਸਮ ਦਾ ਆਗੂ ਸੀ ਕਿ ਉਹ ਹਰ ਰੁੱਸੇ ਨੂੰ ਮਨਾਉਣ ਦੀ ਸਮਰੱਥਾ ਰੱਖਦਾ ਸੀ। ਪਹਿਲੀ ਗੱਲ ਤਾਂ ਛੇਤੀ ਕੀਤੇ ਬੰਦੇ ਨੂੰ ਰੁੱਸਣ ਨਹੀਂ ਦਿੰਦਾ ਸੀ। ਪ੍ਰਕਾਸ਼ ਸਿੰਘ ਬਾਦਲ ਜੱਫੀ ਵੀ ਪਾਉਂਦਾ ਸੀ, ਸਾਹ ਵੀ ਨਹੀਂ ਲੈਣ ਦਿੰਦਾ ਸੀ, ਲੇਕਿਨ ਲੋਕ ਉਹਦੇ ਤੇ ਵਿਸ਼ਵਾਸ ਕਰਦੇ ਸੀ। ਔਰ ਤੁਸੀਂ ਦੇਖੋ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਆਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੀ ਜ਼ਿੰਦਗੀ ਦੇ ਅੰਤਮ ਪੜਾਅ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਕਿਉਂ ਦੇਖਣਾ? ਬੀਬਾ ਜੀ ਕਹਿੰਦੇ ਜੀ ਆਪਾਂ ਤਾਂ ਜਿੱਤ ਗਏ, ਮੇਰਾ ਤਾਂ ਕਹਿੰਦੀ ਪਿਛਲੇ ਨਾਲੋਂ ਮਾਰਜਨ ਵੱਧ ਗਿਆ, ਤੁਸੀਂ ਜਿੱਤ ਗਏ ਪਰ ਅਕਾਲੀ ਦਲ ਹਾਰ ਗਿਆ। ਇੱਕ ਸੀਟ ਮਿਲੀ ਹੈ ਤੇ ਵੋਟਾਂ ਕਿੰਨੀਆਂ ਮਿਲੀਆਂ? ਤੇਰਾਂ ਪਰਸੈਂਟ। ਜ਼ਮਾਨਤ ਬਚਾਉਣ ਵਾਸਤੇ ਸੋਲਾਂ ਪੁਆਇੰਟ ਸਤਾਰਾਂ ਫੀਸਦੀ ਵੋਟਾਂ ਚਾਹੀਦੀ। ਇਹਦਾ ਮਤਲਬ ਹੈ ਕਿ ਅਕਾਲੀ ਦਲ ਦੀ ਪੰਜਾਬ ਦੇ ਵਿੱਚੋਂ ਜ਼ਮਾਨਤ ਜ਼ਬਤ ਹੋ ਗਈ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਇਹ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡਾ ਘਮਸਾਨ ਮਚਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੀਆਂ ਬਾਗੀ ਸੁਰਾਂ ਹਾਲਾਂਕਿ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ, ਪਰ ਕੱਲ ਦੋ ਮੀਟਿੰਗਾਂ ਹੁੰਦੀਆਂ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿਖੇ ਤੇ ਦੂਸਰੀ ਜਲੰਧਰ ਵਿਖੇ ਮੀਟਿੰਗ ਜਿਹੜੀ ਆ ਉਹ ਹੁੰਦੀ ਆ। ਦੋਨੋਂ ਮੀਟਿੰਗ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ, ਪਰ ਦੋਨੋਂ ਮੀਟਿੰਗ ਦੇ ਵਿੱਚ ਫਰਕ ਇੰਨਾ ਸੀ ਕਿ ਇੱਕ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਸਹੀ ਮੰਨਿਆ ਗਿਆ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕਰ ਕਰਨ ਦੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਗਈਆਂ।
ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ ਸਿਆਸਤ ਕਿਸ ਤਰ੍ਹਾਂ ਦੀ ਹੈ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਕਹੀ ਜਾਣ ਵਾਲੀ ਹੁਣ ਡਾਵਾਂ ਡੋਲਾ ਦੋ ਫਾੜਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਭਵਿੱਖ ਸ਼੍ਰੋਮਣੀ ਅਕਾਲੀ ਦਲ ਦਾ ਹੋਵੇਗਾ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television.
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਦੋ ਮੀਟਿੰਗਾਂ ਕੱਲ੍ਹ ਹੁੰਦੀਆਂ ਨੇ, ਇੱਕ ਜਲੰਧਰ ਦੇ ਵਿੱਚ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ। ਦੋਨੋਂ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਆ, ਪਰ ਰੁੱਖ ਦੋਨਾਂ ਦਾ ਜਿਹੜਾ ਉਹ ਵੱਖੋ ਵੱਖਰਾ। ਇੱਕ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਰਹਿਣੇ ਚਾਹੀਦੇ ਨੇ, ਤਾਂ ਦੂਜੇ ਕਹਿੰਦੇ ਨੇ ਕਿ ਕਿਸੇ ਹੋਰ ਨੂੰ ਪ੍ਰਧਾਨਗੀ ਹੁਣ ਛੱਡ ਦੇਣੀ ਚਾਹੀਦੀ ਆ, ਕਹਿੰਦੇ ਅਸੀਂ ਬਹੁਤ ਥੱਲੇ ਆ ਗਏ ਹਾਂ।
ਜਾਸੀ, ਪਹਿਲਾ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਅਹਿਮੀਅਤ ਕੀ ਹੈ? ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪੋਲੀਟੀਕਲ ਪਾਰਟੀ ਹੈ ਜਿਹੜੀ ਆਜ਼ਾਦ ਭਾਰਤ ਤੋਂ ਪਹਿਲਾਂ ਦੀ ਬਣੀ ਹੋਈ ਹੈ।
ਜੀ।
ਸਭ ਤੋਂ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਹੈ ਜਿਹੜੀ ਅਠਾਰਾਂ ਸੌ ਪਚਾਸੀ ਚ ਬਣੀ ਸੀ ਔਰ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ ਸੀ। ਅਕਾਲੀ ਦਲ ਬਣਾਉਣ ਦੀ ਲੋੜ ਕਿਉਂ ਪਈ? ਅਸਲ ਦੇ ਵਿੱਚ ਇਹ ਵੇਲਾ ਉਹ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ। ਸਾਡੇ ਗੁਰੂ ਘਰ, ਜਿਨ੍ਹਾਂ ਨੂੰ ਗੁਰਧਾਮ ਵੀ ਕਿਹਾ ਜਾਂਦਾ ਹੈ, ਇਹ ਗੁਰੂ ਧਾਮ ਜਿਹੜੇ ਹੈ ਉਹ ਮਹੰਤਾਂ ਦੇ ਕਬਜ਼ੇ ਵਿੱਚ ਸਨ ਔਰ ਮਹੰਤ ਗੁਰਧਾਮਾਂ ਦੇ ਵਿੱਚ ਬੈਠ ਕੇ ਕਈ ਕਿਸਮ ਦੀਆਂ ਜਿਹੜੀਆਂ ਉਲੰਘਣਾਵਾਂ ਕਰਦੇ ਸੀ। ਇਲਜ਼ਾਮ ਹੈ ਬਹੁਤੇ ਮਹੰਤਾਂ ਦੇ ਖਿਲਾਫ ਕਿ ਜਿਨ੍ਹਾਂ ਨੇ ਵਿਭਚਾਰ ਵੀ ਕੀਤਾ, ਉਹਨਾਂ ਨੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਭੰਗ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉਸ ਵੇਲੇ ਕੁਝ ਜਿਹੜੇ ਗੈਰਤਮੰਦ ਸਿੱਖ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਸਿੱਖ ਗੁਰੂ ਸਾਹਿਬਾਨ ਨੇ ਜਿਹੜਾ ਇਹ ਧਰਮ ਬਣਾਇਆ ਸੀ, ਇਹਦੀ ਅੱਜ ਇੰਨੀ ਮੰਦੀ ਹਾਲ ਕਿਉਂ ਹੈ? ਕਿਉਂਕਿ ਕਿਸੇ ਜ਼ਮਾਨੇ ਦੇ ਵਿੱਚ ਗੁਰਦੁਆਰੇ ਨਹੀਂ ਹੁੰਦੇ ਸੀ। ਗੁਰੂ ਨਾਨਕ ਦੇਵ ਸਾਹਿਬ ਦੇ ਜ਼ਮਾਨੇ ਦੇ ਵਿੱਚ ਧਰਮਸ਼ਾਲ ਹੁੰਦੀ ਸੀ ਔਰ ਧਰਮਸ਼ਾਲ ਤੋਂ ਬਾਅਦ ਚਲਦਿਆਂ ਚਲਦਿਆਂ ਫਿਰ ਗੁਰਦੁਆਰੇ ਤੱਕ, ਗੁਰੂ ਕੇ ਧਾਮ ਤੱਕ ਬਣ ਗਈ ਗੱਲ। ਇਹਦੇ ਤੇ ਫਿਰ ਛੋਟੇ ਛੋਟੇ ਪਹਿਲਾਂ ਦਲ ਬਣੇ, ਬਲਾਕ ਪੱਧਰ ਤੇ ਬਣੇ, ਜ਼ਿਲ੍ਹਾ ਪੱਧਰ ਤੇ ਬਣੇ ਕਿ ਕੁਝ ਗੁਰੂ ਘਰ ਹੈ ਜਿਹੜੇ ਉਹਨਾਂ ਨੂੰ ਉਹਨਾਂ ਨੇ ਆਜ਼ਾਦ ਵੀ ਕਰਾਇਆ। ਫਿਰ ਇਹ ਮਹਿਸੂਸ ਹੋਇਆ ਕਿ ਨਹੀਂ, ਇਸ ਤਰ੍ਹਾਂ ਗੱਲ ਨਹੀਂ ਬਣਨੀ, ਇੱਕ ਸਟੇਟ ਲੈਵਲ ਦੇ ਉੱਤੇ ਜਾਂ ਨੈਸ਼ਨਲ ਲੈਵਲ ਦੇ ਉੱਤੇ ਇੱਕ ਆਰਗੇਨਾਈਜੇਸ਼ਨ ਚਾਹੀਦੀ ਹੈ ਜਿਹੜੀ ਆਰਗੇਨਾਈਜੇਸ਼ਨ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਹੈ ਇਹਦੇ ਲਈ ਇੱਕ ਹਰਾਵਲ ਦਸਤਾ ਹੋਵੇ, ਤੇ ਫਿਰ ਬਣਾਇਆ ਸੀ ਅਕਾਲੀ ਦਲ। ਅਕਾਲੀ ਦਲ ਦਾ ਇਤਿਹਾਸ ਬੜਾ ਸ਼ਾਨਾ ਮੱਤਾ ਹੈ। ਆਪਾਂ ਦੋ ਦਿਨ ਪਹਿਲਾਂ, ਅੱਜ ਛੱਬੀ ਤਾਰੀਖ ਹੈ, ਇੱਕ ਦਿਨ ਪਹਿਲਾਂ ਜਿਹੜਾ ਹੈਗਾ ਟਾਈਮ ਟੱਪਿਆ, ਉਹ ਪੱਚੀ ਜੂਨ ਸੀ। ਪੱਚੀ ਜੂਨ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ ਸੀ। ਸਾਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਡੇ ਵੱਡੇ ਲੀਡਰਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਤਾ ਸੀ, ਲੇਕਿਨ ਕੁੱਤੀ ਨਹੀਂ ਚੁੱਕੀ ਸੀ, ਕਿਸੇ ਨੇ ਵਿਰੋਧ ਨਹੀਂ ਕੀਤਾ ਸੀ। ਅਕਾਲੀ ਦਲ ਨੂੰ ਪੇਸ਼ਕਸ਼ ਕੀਤੀ ਸੀ ਇੰਦਰਾ ਗਾਂਧੀ ਨੇ ਕਿ ਤੁਸੀਂ ਮੇਰੇ ਨਾਲ ਤਾਮਿਲਨਾਡੂ ਪੈਟਰਨ ਤੇ ਇੱਕ ਸਮਝੌਤਾ ਕਰ ਸਕਦੇ ਹੋ, ਸਟੇਟ ਤੁਸੀਂ ਸੰਭਾਲੋ, ਸੈਂਟਰ ਸਾਨੂੰ ਦੇ ਦਿਓ, ਜਿਹੜੀਆਂ ਤੁਹਾਨੂੰ ਫੈਸਿਲਿਟੀ ਚਾਹੀਦੀਆਂ ਡਿਵੈਲਪਮੈਂਟ ਵਾਸਤੇ ਫੰਡ ਵਗੈਰਾ ਚਾਹੀਦੇ ਉਹ ਮਿਲਣਗੇ। ਪਰ ਅਕਾਲੀ ਦਲ ਨੇ ਕਿਹਾ ਨਹੀਂ, ਇਹ ਦਲ ਜਿਹੜਾ ਹੈਗਾ ਇਹ ਇੱਕ ਡੈਮੋਕ੍ਰੇਸੀ ਵਾਸਤੇ ਬਣਿਆ ਸੀ, ਮਨੁੱਖੀ ਅਧਿਕਾਰਾਂ ਵਾਸਤੇ ਬਣਿਆ ਸੀ, ਔਰ ਇਸ ਅਕਾਲੀ ਦਲ ਨੂੰ ਅਸੀਂ ਇਸ ਤਰ੍ਹਾਂ ਜਿਹੜਾ ਹੈਗਾ ਇੱਕ ਅਨਾਥ ਨਹੀਂ ਬਣਨ ਦਿੰਦੇ। ਦੇਸ਼ ਦੇ ਵਿੱਚ ਭਾਵੇਂ ਤੁਸੀਂ ਐਮਰਜੈਂਸੀ ਲਾਤੀ, ਕੋਈ ਨਹੀਂ ਬੋਲਿਆ, ਲੇਕਿਨ ਅਕਾਲੀ ਦਲ ਬਰਦਾਸ਼ਤ ਨਹੀਂ ਕਰੂਗਾ। ਤਾਂ ਉਸ ਵੇਲੇ ਅਕਾਲੀ ਦਲ ਦੀ ਸਮੂਹਿਕ ਲੀਡਰਸ਼ਿਪ ਨੇ ਫਿਰ ਇੱਕ ਮੋਰਚਾ ਲਾਉਣ ਦਾ ਫੈਸਲਾ ਕੀਤਾ। ਉੱਨੀ ਮਹੀਨੇ ਐਮਰਜੈਂਸੀ ਰਹੀ ਹੈ ਤੇ ਉੱਨੀ ਮਹੀਨੇ ਅਕਾਲੀ ਦਲ ਦਾ ਮੋਰਚਾ ਚੱਲਦਾ ਰਿਹਾ ਸੀ। ਇਹ ਇੱਕ ਸ਼ਾਨਾ ਮੱਤਾ ਇਤਿਹਾਸ ਹੈ। ਆਜ਼ਾਦੀ ਦੇ ਲੜਾਈ ਦੇ ਵਿੱਚ ਜੋ ਅਕਾਲੀ ਦਲ ਦਾ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ, ਉਹਨੂੰ ਆਪਾਂ ਘਟਾ ਕੇ ਨਹੀਂ ਦੇ ਸਕਦੇ। ਪਰ ਅੱਜ ਅਕਾਲੀ ਦਲ ਦੀ ਹਾਲਤ ਕੀ ਹੈ? ਉੱਨੀ ਸੌ ਵੀਹ ਦਾ ਬਣਿਆ ਹੋਇਆ ਅਕਾਲੀ ਦਲ ਅੱਜ ਸਿਮਟ ਕੇ ਵਿਧਾਨ ਸਭਾ ਦੀਆਂ ਤਿੰਨ ਸੀਟਾਂ ਤੇ ਆ ਗਿਆ, ਲੋਕ ਸਭਾ ਦੀ ਇੱਕ ਸੀਟ ਹੈ। ਔਰ ਜੇ ਆਪਾਂ ਦੇਖੀਏ ਅਕਾਲੀ ਦਲ ਨੂੰ ਇੱਕ ਸੀਟ ਮਿਲੀ ਹੈ ਤੇ ਵੋਟਾਂ ਕਿੰਨੀਆਂ ਮਿਲੀਆਂ? ਤੇਰਾਂ ਪਰਸੈਂਟ।
ਬਿਲਕੁਲ
ਜ਼ਮਾਨਤ ਬਚਾਉਣ ਵਾਸਤੇ ਸੋਲਾਂ ਪੁਆਇੰਟ ਸਤਾਰਾਂ ਫੀਸਦੀ ਵੋਟਾਂ ਚਾਹੀਦੀਆਂ। ਇਹਦਾ ਮਤਲਬ ਹੈ ਕਿ ਅਕਾਲੀ ਦਲ ਦੀ ਪੰਜਾਬ ਦੇ ਵਿੱਚੋਂ ਜ਼ਮਾਨਤ ਜ਼ਬਤ ਹੋ ਗਈ।
ਬਿਲਕੁਲ
ਇਹ ਹੁਣ ਕਿਉਂ ਹੋਇਆ? ਵੇਖਣ ਵਾਲੀ ਗੱਲ ਇਹ ਹੈ। ਅਸਲ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਭਰੋਸੇਯੋਗਤਾ ਖਤਮ ਹੋ ਚੁੱਕੀ ਹੈ। ਕਿਸੇ ਜ਼ਮਾਨੇ 'ਚ ਜਦੋਂ ਸਮੂਹਿਕ ਲੀਡਰਸ਼ਿਪ ਹੁੰਦੀ ਸੀ, ਉਦੋਂ ਅਕਾਲੀ ਦਲ ਸ਼ਾਨਾ ਮੱਤਾ ਅਗਾਂਹ ਵਧ ਰਿਹਾ ਸੀ, ਛਾਲਾਂ ਮਾਰ ਕੇ ਵਧ ਰਿਹਾ ਸੀ। ਅਕਾਲੀ ਦਲ ਦੇ ਇੱਕ ਜਥੇਦਾਰ ਦੀ ਅਹਿਮੀਅਤ ਹੁੰਦੀ ਸੀ। ਕਿਸੇ ਦਫ਼ਤਰ ਦੇ ਵਿੱਚ ਸਰਕਲ ਦਾ ਜਥੇਦਾਰ ਜਾਂਦਾ, ਜ਼ਿਲ੍ਹਾ ਜਥੇਦਾਰ ਜਾਂਦਾ ਤਾਂ ਕੰਬਣੀ ਚੜ੍ਹ ਜਾਂਦੀ ਸੀ।
ਬਿਲਕੁਲ।
ਅੱਜ ਹਾਲਤ ਕੀ ਹੈ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਪੱਚੀ ਲੱਖ ਜਾਂ ਪੰਤਾਲੀ ਲੱਖ ਲੋਕਾਂ ਦੇ ਦਸਤਖਤ ਕਰਾਈ ਬੈਠੇ ਹਾਂ। ਬਾਰ-ਬਾਰ ਐਪਲੀਕੇਸ਼ਨਾਂ ਭੇਜੀਆਂ ਜਾ ਰਹੀਆਂ ਕਿ ਸਾਨੂੰ ਮੌਕਾ ਦੇ ਦਿਓ। ਨਾ ਤੁਹਾਨੂੰ ਦਿੱਲੀ ਸਰਕਾਰ ਮੌਕਾ ਦਿੰਦੀ ਹੈ, ਨਾ ਤੁਹਾਨੂੰ ਭਾਰਤ ਸਰਕਾਰ ਮੌਕਾ ਦਿੰਦੀ ਹੈ। ਤੁਹਾਡੀ ਹਾਲਤ ਇੰਨੀ ਪਤਲੀ ਕਿਉਂ ਹੋ ਗਈ? ਇਹ ਵੇਖਣ ਵਾਲੀ ਗੱਲ ਹੈ। ਔਰ ਇਹਦੇ ਵਿੱਚੋਂ ਇਹ ਸਾਰਾ ਸੰਕਟ ਨਿਕਲਿਆ। ਲੜਾਈ ਇਸ ਵੇਲੇ ਭਰੋਸੇਯੋਗਤਾ ਦੀ ਹੈ। ਔਰ ਤੁਸੀਂ ਦੇਖੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੋਟ ਕੈਚਰ ਸਮਝਿਆ ਜਾਂਦਾ ਸੀ ਕਿ ਜਿੱਧਰ ਪ੍ਰਕਾਸ਼ ਸਿੰਘ ਬਾਦਲ ਹੈ ਸੱਤਾ ਉਧਰ ਨੂੰ ਜਾਊਗੀ। ਪ੍ਰਕਾਸ਼ ਸਿੰਘ ਬਾਦਲ ਇਸ ਕਿਸਮ ਦਾ ਆਗੂ ਸੀ ਕਿ ਉਹ ਹਰ ਰੁੱਸੇ ਨੂੰ ਮਨਾਉਣ ਦੀ ਸਮਰੱਥਾ ਰੱਖਦਾ ਸੀ। ਪਹਿਲੀ ਗੱਲ ਤਾਂ ਛੇਤੀ ਕੀਤੇ ਬੰਦੇ ਨੂੰ ਰੁੱਸਣ ਨਹੀਂ ਦਿੰਦਾ ਸੀ, ਅਗਰ ਕੋਈ ਰੁੱਸ ਵੀ ਲੈਂਦਾ ਤਾਂ ਉਹਨੂੰ ਮਨਾ ਵੀ ਲੈਂਦਾ ਸੀ। ਪ੍ਰਕਾਸ਼ ਸਿੰਘ ਬਾਦਲ ਜੱਫੀ ਵੀ ਪਾਉਂਦਾ ਸੀ, ਸਾਹ ਵੀ ਨਹੀਂ ਲੈਣ ਦਿੰਦਾ ਸੀ, ਲੇਕਿਨ ਲੋਕ ਉਹਦੇ ਤੇ ਵਿਸ਼ਵਾਸ ਕਰਦੇ ਸੀ। ਔਰ ਤੁਸੀਂ ਦੇਖੋ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਆਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੀ ਜ਼ਿੰਦਗੀ ਦੇ ਅੰਤਮ ਪੜਾਅ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਕਿਉਂ ਦੇਖਣਾ ਪਿਆ? ਦੋ ਹਜ਼ਾਰ ਬਾਈ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਲੰਬੀ ਹਲਕੇ ਤੋਂ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਵੋਟਾਂ ਤੇ ਹਾਰਦੇ ਹੈ, ਜਿਹੜੇ ਲੰਬੀ ਇਲਾਕੇ ਨੂੰ ਉਹਨਾਂ ਨੇ ਇੱਕ ਮਾਲੀ ਦੀ ਤਰ੍ਹਾਂ ਪਾਲਿਆ ਸੀ। ਔਰ ਹਰ ਘਰ ਦੇ ਵਿੱਚ ਕੋਈ ਘਰ ਤੁਹਾਨੂੰ ਅਜਿਹਾ ਨਹੀਂ ਮਿਲੂ ਜਿੱਥੋਂ ਦਾ ਬੰਦਾ ਨੌਕਰੀ ਨਾ ਲਵਾਇਆ ਹੋਵੇ, ਕੋਈ ਘਰ ਤੁਹਾਨੂੰ ਅਜਿਹਾ ਨਹੀਂ ਮਿਲੂ ਜਿਹਨੂੰ ਕੋਈ ਨਾ ਕੋਈ ਮਦਦ ਨਾ ਦਿੱਤੀ ਹੋਵੇ। ਤੇ ਫਿਰ ਰੌਲਾ ਤਾਂ ਭਰੋਸੇਯੋਗਤਾ ਦਾ ਆ ਗਿਆ। ਔਰ ਇਹ ਭਰੋਸੇਯੋਗਤਾ ਦੇ ਲਈ ਜ਼ਿੰਮੇਵਾਰ ਆਪਾਂ ਇਕੱਲਾ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਕਹਿ ਸਕਦੇ, ਇਹ ਸਾਰੇ ਲੋਕ ਹੈ ਜਿਹੜੇ ਬਾਹਰ ਬੈਠੇ, ਉਹ ਵੀ ਤਾਂ ਉਹ ਵੀ ਕਿੱਥੇ ਸੀ? ਅਸਲ ਦੇ ਵਿੱਚ ਇਹ ਕਿੱਥੋਂ ਪ੍ਰੋਬਲਮ ਖੜੀ ਕਿੱਥੋਂ ਹੁੰਦੀ ਹੈ? ਪ੍ਰੋਬਲਮ ਉਦੋਂ ਖੜੀ ਹੁੰਦੀ ਹੈ ਜਦੋਂ ਦੋ ਹਜ਼ਾਰ ਬਾਰਾਂ ਚ ਅਕਾਲੀ ਦਲ ਨੇ ਰਿਪੀਟ ਕੀਤਾ।
ਦੋ ਹਜ਼ਾਰ ਬਾਰਾਂ ਚ ਰਿਪੀਟ ਕੀਤਾ। ਉਹ ਜਿਹੜੀ ਰਿਪੀਸ਼ਨ ਸੀ ਇਹਨਾਂ ਦੀ, ਉਹ ਰਿਪੀਸ਼ਨ ਅਸਲ ਦੇ ਵਿੱਚ ਕਾਂਗਰਸ ਪਾਰਟੀ ਦੀ ਆਪਣੀ ਜਿਹੜੀ ਹੈਗੀ ਹੈ ਕਮਜ਼ੋਰੀ ਦਾ ਨਤੀਜਾ ਸੀ, ਕਿਉਂਕਿ ਦੋ ਹਜ਼ਾਰ ਦੋ ਚ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਬਣਿਆ, ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ ਉਹਨੂੰ ਬਗਾਵਤ ਦਾ ਸਾਹਮਣਾ ਕਰਨਾ ਪਿਆ ਸੀ। ਬੀਬੀ ਰਜਿੰਦਰ ਕੌਰ ਭੱਠਲ ਵਾਰ-ਵਾਰ ਬਗਾਵਤ ਕਰਦੀ ਸੀ ਤੇ ਦਿੱਲੀ ਦੇ ਚੱਕਰਾਂ 'ਚ ਪਿਆ ਫਿਰਦਾ ਸੀ। ਦੋ ਹਜ਼ਾਰ ਸੱਤ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਾਵਰ 'ਚ ਆ ਗਏ। ਰਵਾਇਤ ਇਹ ਸੀਗੀ ਕਿ ਇੱਕ ਵਾਰੀ ਉਹ ਪਾਰਟੀ ਤੇ ਇੱਕ ਵਾਰੀ ਉਹ ਪਾਰਟੀ। ਕੈਪਟਨ ਅਮਰਿੰਦਰ ਸਿੰਘ ਨੇ ਇਹ ਸੋਚਿਆ ਕਿ ਸਾਨੂੰ ਕੀ ਲੋੜ ਹੈ, ਸਾਡੇ ਕੋਲੇ ਓਨੇ ਕੁ ਬੰਦੇ ਆ ਜਾਣਗੇ ਜਿਹੜੇ ਹੈ ਜਿੰਨੇ ਕੁ ਸਾਨੂੰ ਬਹੁਮਤ ਚਾਹੀਦਾ, ਬਾਹਲੇ ਨਾ ਲੈ ਕੇ ਆਓ, ਐਵੇਂ ਮੁੜ ਕੇ ਫਿਰ ਬਗਾਵਤ ਹੋ ਜਾਂਦੀ ਹੈ। ਔਰ ਉਸ ਵੇਲੇ ਜਿਹੜੇ ਹੈਗੇ ਤੇਈ ਬੰਦੇ ਇੰਡੀਪੈਂਡੈਂਟ ਖੜੇ ਹੋਏ ਸੀ। ਉਹਨਾਂ ਤੇਈ ਬੰਦਿਆਂ ਦੇ ਵਿੱਚੋਂ ਬਹੁਤ ਸਾਰੇ ਬੰਦੇ ਉਹ ਸੀ ਜਿਹੜੇ ਇਹ ਲੋਚਦੇ ਸੀ ਕਿ ਸਾਨੂੰ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਕੈਪਟਨ ਅਮਰਿੰਦਰ ਸਿੰਘ ਟੈਲੀਫੋਨ ਤੇ ਕਹਿ ਜੋ ਕਹਿ ਦੇਣ ਵੀ ਤੁਸੀਂ ਬਹਿ ਜਾਓ ਤੇ ਅਸੀਂ ਬਹਿ ਜਾਈਏ, ਲੇਕਿਨ ਕਿਸੇ ਨੇ ਕਿਹਾ ਨਹੀਂ ਸੀ। ਨਤੀਜਾ ਇਹ ਹੋਇਆ ਵੀ ਅਕਾਲੀ ਦਲ ਦੁਬਾਰਾ ਰਿਪੀਟ ਕਰ ਗਿਆ। ਰਿਪੀਟ ਕਰਨ ਤੋਂ ਬਾਅਦ ਹੀ ਫਿਰ ਸਾਰੀਆਂ ਸਮੱਸਿਆਵਾਂ ਸ਼ੁਰੂ ਹੋਈਆਂ। ਸਭ ਤੋਂ ਵੱਡੀ ਸਮੱਸਿਆ ਇਹ ਸ਼ੁਰੂ ਹੋਈ ਕਿ ਜਿਹੜਾ ਪੱਚੀ ਸਾਲ ਰਾਜ ਕਰਨ ਦਾ ਸੁਪਨਾ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਔਰ ਉਹਨਾਂ ਨੇ ਜਿਹੜੀ ਹੈ ਡੇਰਾ ਮੁਖੀ ਨੂੰ ਮਾਫੀ ਦਵਾਈ। ਡੇਰਾ ਮੁਖੀ ਦੇ ਖਿਲਾਫ ਬਠਿੰਡਾ ਦੀ ਕੋਤਵਾਲੀ ਜਿਹੜਾ ਐਫ ਆਈ ਆਰ ਦਰਜ ਸੀ, ਉਹ ਐਫ ਆਈ ਆਰ ਜਿਹੜੀ ਹੈਗੀ ਹੈ, ਜਿਹੜੀ ਇਲੈਕਸ਼ਨ ਹੋਣੀ ਸੀ ਦੋ ਹਜ਼ਾਰ ਬਾਰਾਂ ਦੀ, ਉਹ ਤੋਂ ਕੁਝ ਦਿਨ ਪਹਿਲਾਂ ਉਹਨੂੰ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਰੱਦ ਨਹੀਂ ਸੀ ਹੋਈ, ਬਾਅਦ ਦੇ ਵਿੱਚ ਰੱਦ ਹੁੰਦੀ ਹੈ। ਉਹ ਤੋਂ ਬਾਅਦ ਫਿਰ ਜਿਹੜੀ ਹੈਗੀ ਡੇਰਾ ਮੁਖੀ ਦੀ ਮਾਫੀ ਤੋਂ ਬਾਅਦ ਜਦੋਂ ਪ੍ਰੋਬਲਮ ਹੋਈ ਹੈ ਅਗਲੀ ਕਿ ਡੇਰਾ ਮੁਖੀ ਦੀ ਜਿਹੜੀ ਹੈ ਮਾਫੀ ਵਾਪਸ ਲੈ ਲਈ, ਪ੍ਰੈਸ਼ਰ ਪਿਆ ਸੀ ਲੋਕਾਂ ਵੱਲੋਂ, ਔਰ ਉਹ ਪ੍ਰੈਸ਼ਰ ਪੈਣ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਚੋਰੀ ਹੁੰਦੇ ਹੈ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਤੋਂ, ਫਿਰ ਉਹਦੀ ਬੇਅਦਬੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ। ਔਰ ਬੇਅਦਬੀ ਤੋਂ ਬਾਅਦ ਜਿਹੜੀ ਜਿੱਥੇ ਅਕਾਲੀ ਦਲ ਨੇ ਮਾਰ ਕੀਤੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਅਕਾਲੀ ਦਲ ਨੇ ਬੇਅਦਬੀ ਕਰਵਾਈ ਹੈ, ਲੇਕਿਨ ਹੋ ਚੁੱਕੀ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਦੇ ਵਿੱਚ ਅਕਾਲੀ ਦਲ ਨੇ ਬਹੁਤ ਵੱਡੀ ਕਮਜ਼ੋਰੀ ਦਿਖਾਈ ਹੈ। ਨਾ ਸਿਰਫ ਕਮਜ਼ੋਰੀ ਦਿਖਾਈ, ਸਗੋਂ ਜਿਹੜੇ ਲੋਕ ਸਿੱਖ ਪ੍ਰਚਾਰਕਾਂ ਦੀ ਅਗਵਾਈ ਦੇ ਵਿੱਚ ਲੜਾਈ ਲੜਦੇ ਸੀ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਚਾਹੇ ਉਹ ਕੋਟਕਪੂਰਾ ਤੇ ਚਾਹੇ ਉਹ ਬਹਿਬਲ ਕਲਾਂ ਹੈ। ਇਹ ਇਹਦੀ ਇਹਦੀ ਵਜ੍ਹਾ ਕਾਰਨ ਹੋਈ ਕਿ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਜਿਹੜੀ ਹੁੰਦੀ ਹੈ, ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਘਟ ਕੇ ਕਿੱਥੇ ਰਹਿ ਗਿਆ? ਪੰਦਰਾਂ ਸੀਟਾਂ ਤੇ, ਔਰ ਬਾਈ ਦੇ ਵਿੱਚ ਆ ਕੇ ਰਹਿ ਗਿਆ ਤਿੰਨ ਸੀਟਾਂ ਦੇ ਉੱਤੇ।
ਬਿਲਕੁਲ।
ਪਾਰਲੀਮੈਂਟ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਸੀਟਾਂ ਹੁੰਦੀਆਂ ਸੀ, ਹੁਣ ਇਹਨਾਂ ਕੋਲ ਇੱਕ ਸੀਟ ਰਹਿ ਗਈ। ਇਹ ਕਹਿੰਦੇ ਜੀ ਅਸੀਂ ਤਾਂ ਬਹੁਤਾ, ਬੀਬਾ ਜੀ ਕਹਿੰਦੇ ਜੀ ਆਪਾਂ ਤਾਂ ਜਿੱਤ ਗਏ, ਮੇਰਾ ਤਾਂ ਕਹਿੰਦੀ ਪਿੱਛੇ ਨਾਲੋਂ ਮਾਰਜਨ ਵੱਧ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਇੱਕੀ ਹਜ਼ਾਰ ਦਾ ਸੀ ਤੇ ਹੁਣ ਸਾਡਾ ਹੈਗਾ ਜਿਹੜਾ ਪੰਜਾਹ ਹਜ਼ਾਰ ਦੇ ਕਰੀਬ ਹੋ ਗਿਆ। ਉਹ ਇਸ ਤਰ੍ਹਾਂ ਕਰਦੇ, ਲੇਕਿਨ ਉਹ ਇਸ ਗੱਲ ਨੂੰ ਭੁੱਲਦੇ ਆ ਕਿ ਤੁਸੀਂ ਜਿੱਤ ਗਏ ਪਰ ਅਕਾਲੀ ਦਲ ਹਾਰ ਗਿਆ। ਹੁਣ ਇਸ ਵੇਲੇ ਅਕਾਲੀ ਦਲ ਦੀ ਹੋਂਦ ਦਾ ਸਵਾਲ ਖੜਾ ਹੋ ਗਿਆ ਸੀ।
ਬਿਲਕੁਲ।
ਸੋ ਇੱਥੇ ਕੋਰ ਕਮੇਟੀ ਦੀ ਮੀਟਿੰਗ ਹੋਈ। ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕਿਸੇ ਬੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਸੀ ਮੰਗਿਆ, ਲੇਕਿਨ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਗੱਲ ਉੱਠੀ, ਕਿਸੇ ਨੇ ਕਿਹਾ ਵੀ ਆਪਾਂ ਇੱਕ ਰੈਜੂਲੇਸ਼ਨ ਪਾਸ ਕਰ ਦਈਏ ਕਿ ਅਸੀਂ ਭਰੋਸਾ ਪ੍ਰਗਟ ਕਰਦੇ ਹਾਂ ਪ੍ਰਧਾਨ ਜੀ ਦੀ ਲੀਡਰਸ਼ਿਪ 'ਚ। ਬੀਬੀ ਜਗੀਰ ਕੌਰ ਨੇ ਕਿਹਾ ਇਹਦੀ ਲੋੜ ਕੀ ਹੈ, ਬੇਭਰੋਸਗੀ ਤਾਂ ਕਿਸੇ ਨੇ ਪ੍ਰਗਟ ਹੀ ਨਹੀਂ ਕੀਤੀ, ਅਸਤੀਫਾ ਕਿਸੇ ਨੇ ਮੰਗਿਆ ਨਹੀਂ, ਰੈਜੂਲੇਸ਼ਨ ਪਾਉਣ ਦੀ ਕੀ ਲੋੜ ਹੈ। ਲੇਕਿਨ ਜਦੋਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਪ੍ਰੈਸ ਨੋਟ ਜਾਰੀ ਹੋਇਆ, ਚ ਰੈਜੂਲੇਸ਼ਨ ਦਾ ਜ਼ਿਕਰ ਕੀਤਾ ਪਿਆ ਸੀ ਕਿ ਰੈਜੂਲੇਸ਼ਨ ਪਾਸ ਹੋ ਗਿਆ, ਜਿਹੜਾ ਨਹੀਂ ਸੀ ਪਾਸ ਹੋਇਆ। ਬਿਮਾਰੀ ਉੱਥੋਂ ਖੜੀ ਹੋਈ ਹੈ।
ਉੱਥੋਂ ਜਿਹੜੇ ਬੰਦੇ ਪ੍ਰਧਾਨ ਜੀ ਦੇ ਨਾਲ ਖੜੋਤੇ ਸੀ ਸੁਖਬੀਰ ਸਿੰਘ ਬਾਦਲ ਦੇ, ਉਹ ਵੀ ਖਫਾ ਹੋ ਗਏ। ਔਰ ਤੁਸੀਂ ਕੱਲ੍ਹ ਦੇਖੋ, ਜਿਹੜੀ ਕੱਲ੍ਹ ਮੀਟਿੰਗ ਹੋਈ ਹੈ, ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਨਾਲ ਕਿੰਨੇ ਬੰਦੇ ਸੀ? ਸੁਖਬੀਰ ਸਿੰਘ ਬਾਦਲ ਦੇ ਨਾਲ ਸਿਰਫ ਜਿਹੜੇ ਪ੍ਰੋਮੀਨੈਂਟ ਬੰਦੇ ਆ ਉਹ ਤਿੰਨ ਸੀ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ ਤੇ ਮਹੇਸ਼ਿੰਦਰ ਸਿੰਘ ਗਰੇਵਾਲ। ਦੂਜੇ ਪਾਸੇ ਆਪਾਂ ਦੇਖੋ, ਦੂਜੇ ਪਾਸੇ ਦੇਖੋ ਕਿ ਜਿਨ੍ਹਾਂ ਲੋਕਾਂ ਨੇ ਅਕਾਲੀ ਦਲ ਨੂੰ ਬਣਾਇਆ ਸੀ, ਜਿਨ੍ਹਾਂ ਨੇ ਅਕਾਲੀ ਦਲ ਨੂੰ ਸਿੰਜਿਆ ਸੀ, ਉਹਨਾਂ ਪਰਿਵਾਰਾਂ ਤੇ ਨਜ਼ਰ ਮਾਰੋ। ਮੈਂ ਜ਼ਿਕਰ ਕਰੂੰਗਾ ਮਾਸਟਰ ਤਾਰਾ ਸਿੰਘ ਦਾ। ਮਾਸਟਰ ਤਾਰਾ ਸਿੰਘ ਦੀ ਦੋਹਤਰੀ ਕਿਰਨਜੋਤ ਕੌਰ ਕੱਲ੍ਹ ਮੀਟਿੰਗ ਦੇ ਵਿੱਚ ਸੀ। ਉਹ ਤੋਂ ਬਾਅਦ ਜੇ ਆਪਾਂ ਦੇਖੀਏ, ਪ੍ਰਤਾਪ ਸਿੰਘ ਕੈਰੋਂ ਦਾ ਤਸ਼ੱਦਦ ਝੱਲਿਆ ਸੀ ਜਥੇਦਾਰ ਮੋਹਨ ਸਿੰਘ ਤੁੜ ਨੇ। ਮੋਹਨ ਸਿੰਘ ਤੁੜ ਦਾ ਸਨ ਇਨ ਲਾ ਸੁੱਚਾ ਸਿੰਘ ਛੋਟੇਪੁਰ ਵਿੱਚ ਸੀਗਾ। ਅਸੀਂ ਦੇਖਦੇ ਹਾਂ ਲੋਹ ਪੁਰਸ਼ ਜਗਦੇਵ ਸਿੰਘ ਤਲਵੰਡੀ ਉਹਨਾਂ ਦੀ ਬੇਟੀ ਵਿੱਚ ਸੀ। ਅਸੀਂ ਦੇਖਦੇ ਹਾਂ ਗੁਰਚਰਨ ਸਿੰਘ ਟੌਹੜਾ ਉਹਨਾਂ ਦਾ ਦੋਹਤਰਾ ਵਿੱਚ ਬੈਠਾ ਸੀ। ਅਸੀਂ ਦੇਖਦੇ ਹਾਂ ਸੁਰਜੀਤ ਸਿੰਘ ਬਰਨਾਲਾ ਔਖੇ ਵੇਲਿਆਂ 'ਚ, ਜਿਹੜੇ ਬੰਦੇ ਨੇ ਔਖੇ ਵੇਲਿਆਂ 'ਚ ਅਕਾਲੀ ਦਲ ਦੀ ਅਗਵਾਈ ਕੀਤੀ ਸੀਗੀ, ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਬੈਠਾ ਸੀ। ਸੰਤ ਬਲਬੀਰ ਸਿੰਘ ਘੁੰਸ ਬੈਠਾ ਹੈ। ਢੀਂਡਸਾ ਸਾਹਿਬ ਤੇ ਭੂੰਦੜ ਸਾਹਿਬ ਦੋ ਬੰਦੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ, ਉਹ ਬੈਠੇ ਸੀ। ਸੁਖਬੀਰ ਸਿੰਘ ਬਾਦਲ ਦੇ ਨਾਲ ਕੌਣ ਸੀ ਕੱਲ੍ਹ? ਇਹ ਕ੍ਰੈਡੀਬਿਲਿਟੀ ਦਾ ਬਹੁਤ ਵੱਡਾ ਸਵਾਲ ਹੈ। ਹੁਣ ਕ੍ਰੈਡੀਬਿਲਿਟੀ ਜੋ ਗੱਲ ਕਹਿੰਦੇ ਜੀ ਸਾਡੇ ਕੋਲ ਨੱਬੇ ਪਰਸੈਂਟ ਜਿਹੜੇ ਹੈਗੇ ਆ ਲੋਕ ਆ ਗਏ, ਉਹਨਾਂ ਦੇ ਵਿੱਚ ਕੌਣ ਆ ਗਏ ਜੀ? ਕਹਿੰਦੇ ਹਲਕਾ ਇੰਚਾਰਜ। ਹਲਕਾ ਇੰਚਾਰਜ ਕੌਣ ਆ? ਹਾਰੇ ਹੋਏ ਬੰਦੇ। ਹਲਕਾ ਇੰਚਾਰਜ ਹਾਰੇ ਹੋਏ ਬੰਦੇ ਕਹਿੰਦੇ ਆ, ਲੇਕਿਨ ਅਕਾਲੀ ਦਲ ਦੇ ਤਿੰਨ ਮੈਂਬਰ ਹੈ, ਤਿੰਨ ਮੈਂਬਰਾਂ 'ਚੋਂ ਦੋ ਮੈਂਬਰ ਫੇਰ ਨਹੀਂ ਗਏ। ਗਨੀਮਤ ਇਹ ਹੈ ਕਿ ਬੀਬੀ ਗਨੀਬ ਕੌਰ, ਹਰਸਿਮਰਤ, ਜਿਹੜੀ ਹਰਸਿਮਰਤ ਕੌਰ ਬਾਦਲ ਦੀ ਭਾਬੀ ਜੀ ਹੈ, ਬਿਕਰਮ ਸਿੰਘ ਮਜੀਠੀਆ ਦੀ ਵਾਈਫ ਹੈ, ਉਹ ਵੀ ਨਹੀਂ ਗਈ। ਮਨਪ੍ਰੀਤ ਸਿੰਘ ਇਆਲੀ ਵੀ ਨਹੀਂ ਗਿਆ। ਬੰਦਾ ਤਾਂ ਇੱਕ ਰਹਿ ਗਿਆ। ਜੇ ਤੁਹਾਡਾ ਮਤਲਬ ਜਿਹੜਾ ਤੇਤੀ ਪਰਸੈਂਟ ਤੁਹਾਡੀ ਜਿਹੜੀ ਹੈ ਸਤਾਹਠ ਪਰਸੈਂਟ ਤੁਹਾਡੀ ਵਿਧਾਨ ਮੰਡਲੀ ਗੈਰ ਹਾਜ਼ਰ ਹੈ, ਤੇ ਫਿਰ ਕ੍ਰੈਡੀਬਿਲਿਟੀ ਕਿੱਥੇ ਰਹਿ ਗਈ? ਕਿੱਥੇ ਰਹਿ ਗਿਆ ਤੁਹਾਡੇ ਕੋਲੇ ਬਹੁਮਤ? ਹਾਰੇ ਹੋਏ ਤੁਸੀਂ ਐਮ ਐਲ ਏ ਬਾਈ ਰੱਖੋ ਜੀ ਸਾਡੇ ਨਾਲ ਹੈ। ਪਰ ਇਹ ਮੈਨੂੰ ਨਹੀਂ ਲੱਗਦਾ ਕੋਈ ਐਡੀ ਵੱਡੀ ਗੱਲ ਹੈ। ਪਰ ਅਗਲੀ ਗੱਲ ਹੈ, ਜਿਹੜੇ ਉੱਥੇ ਰੈਜੂਲੇਸ਼ਨ ਪਾਸ ਹੋਏ ਬੜੇ ਮਹੱਤਵਪੂਰਨ ਹੈ, ਜਿਹੜੀ ਬਾਗੀਆਂ ਦੀ ਮੀਟਿੰਗ ਦੇ ਵਿੱਚ ਹੋਇਆ। ਬਾਗੀ ਨਹੀਂ ਕਵਾਂਗੇ ਵੈਸੇ ਹੁਣ ਤਾਂ, ਕਿਉਂਕਿ ਬਹੁਤ ਗਿਣਤੀ ਉਹਨਾਂ ਦੇ ਨਾਲ ਹੈ। ਅਸਲ ਅਕਾਲੀ ਦਲ ਜਿਹੜਾ ਆਪਾਂ ਕਵਾਂਗੇ ਉਹ ਹੈ। ਔਰ ਉਹਨਾਂ ਨੇ ਕੋਈ ਬਗਾਵਤ ਉਸ ਤਰ੍ਹਾਂ ਦੀ ਨਹੀਂ ਕੀਤੀ, ਉਹਨਾਂ ਨੇ ਬੜੇ ਤਰੀਕੇ ਨਾਲ ਗੱਲ ਕਹੀ ਹੈ ਕਿ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ, ਬਹੁਤ ਹੋ ਗਈ ਸੇਵਾ, ਹੁਣ ਤੁਸੀਂ ਜਿਹੜੀ ਹੈ ਬਲੀਦਾਨ ਦੇ ਦਿਓ। ਬਲੀਦਾਨ ਆਪਦਾ ਨਹੀਂ ਦਿਓ, ਬਲੀਦਾਨ ਪ੍ਰਧਾਨਗੀ ਦਾ ਦੇ ਦਿਓ। ਫਿਰ ਉਹਨਾਂ ਨੇ ਕਿਹਾ ਜੀ ਅਸੀਂ ਦਰਬਾਰ ਸਾਹਿਬ ਜਾਵਾਂਗੇ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗੇ, ਲਿਖਤੀ ਤੌਰ ਤੇ ਮਾਫੀ ਮੰਗਾਂਗੇ ਕਿ ਕੋਈ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਅਸੀਂ ਵੀ ਉਹਦੇ ਵਿੱਚ ਸ਼ਾਮਲ ਸੀ। ਉਹ ਜਿਹੜਾ ਜਿਹੜਾ ਅਸਲ 'ਚ ਉਹ ਗੁਨਾਹਨਾਮਾ ਹੈ ਨਾ, ਇਕਬਾਲੇ ਗੁਨਾਹ, ਜਿਹੜਾ ਇਕਬਾਲੇ ਗੁਨਾਹ ਉਹ ਪੇਸ਼ ਕਰਨਗੇ, ਅਸਲ 'ਚ ਪੜ੍ਹਾ ਕੇ ਉਹਦੇ 'ਚੋਂ ਪੈਣਗੇ। ਉਹਦੇ ਵਿੱਚੋਂ ਕੀ ਲਿਖਦੇ? ਆਪਣੇ ਆਮ ਤੌਰ ਤੇ ਪਿੰਡਾਂ ਦੇ ਵਿੱਚ ਤੁਸੀਂ ਕਦੇ ਕਦੇ ਸੁਣਿਆ ਹੋਣਾ ਹੈ ਕਿ ਲੜਾਈ ਹੋ ਗਈ ਤੇ ਕੈਦ ਹੋ ਗਿਆ ਜੀ, ਉਹ ਬੰਦਾ ਕੈਦ ਹੋ ਗਿਆ। ਕੈਦ ਕਿਉਂ ਹੋਇਆ? ਕਹਿੰਦੇ ਗਵਾਹ ਸੁਲਤਾਨੀ ਸੀ। ਸੁਲਤਾਨੀ ਗਵਾਹ ਹੁੰਦਾ ਜਿਹੜਾ ਜ਼ਖਮੀ ਹੋਵੇ। ਹੁਣ ਇਹ ਜਿਹੜੇ ਸੁਲਤਾਨੀ ਗਵਾਹ ਹੈ ਸਾਰੇ ਪ੍ਰੇਮ ਸਿੰਘ ਚੰਦੂ ਮਾਜਰੇ ਹੋਰੀ, ਇਹ ਸੁਲਤਾਨੀ ਗਵਾਹ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਇਹਨਾਂ ਨੇ ਉਹ ਆਪਣਾ ਗੁਨਾਹਨਾਮਾ ਪੇਸ਼ ਕੀਤਾ ਕਿ ਆਹ ਕੁਛ ਹੋਇਆ ਜੀ ਤੇ ਅਸੀਂ ਇਹਦੇ ਵਿੱਚ ਹੈ, ਤੇ ਉਹਦੇ ਨਾਲ ਬੜਾ ਕੁਛ ਹੋਣਾ। ਇਸ ਕਰਕੇ ਗੱਲ ਛੋਟੀ ਨਹੀਂ, ਗੱਲ ਬਹੁਤ ਵੱਡੀ ਹੈ।
ਢਿੱਲੋਂ ਸਾਹਿਬ, ਇੱਕ ਚੀਜ਼ ਹੋਰ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਇਹ ਕਿਹਾ ਜਾਣ ਲੱਗਿਆ ਕਿ ਸਭ ਕੁਝ ਭਾਜਪਾ ਦਾ ਕਰਵਾਇਆ ਹੋਇਆ, ਭਾਵ ਜਿਹੜਾ ਜਿਹਨੂੰ ਆਪਾਂ ਬਾਗੀ ਧੜਾ ਕਹਿ ਕਹਿ ਲਈਏ ਜਾਂ ਉਹ ਕਹਿ ਲਈਏ ਜਿਹੜੇ ਜਲੰਧਰ ਦੇ ਵਿੱਚ ਇਕੱਠੇ ਹੋਏ, ਮੀਟਿੰਗ ਕੀਤੀ। ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਹੀ ਹੈ ਕਿ ਬੀਜੇਪੀ ਸਭ ਕੁਝ ਕਰਵਾ ਰਹੀ ਹੈ, ਇਹ ਭਾਜਪਾ ਦਾ ਧੜਾ ਆ, ਉਹ ਇਕੱਠਾ ਹੋਇਆ। ਇਦਾਂ ਦੀਆਂ ਗੱਲਾਂ ਜਿਹੜੀਆਂ ਚਰਚਾਵਾਂ ਸਾਹਮਣੇ ਆ ਰਹੀਆਂ, ਤੁਹਾਨੂੰ ਨਹੀਂ ਲੱਗਦਾ ਕਿ ਰੰਗਤ ਕੁਝ ਹੋਰ ਹੀ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਜਾਵੇ?
ਮੇਰੇ ਖਿਆਲ ਮੁਤਾਬਕ ਜੇ ਇਹ ਕਹਿ ਦਈਏ ਵੀ ਕਾਂਗਰਸ ਦਾ ਧੜਾ, ਉਹ ਵੀ ਕਿਹਾ ਜਾ ਸਕਦਾ, ਕਿਉਂਕਿ ਦੋ ਲੀਡਰ ਹੈ ਜਿਨ੍ਹਾਂ ਲੀਡਰਾਂ ਨੇ ਅਕਾਲੀ ਦਲ ਦੇ ਸੰਕਟ ਦੇ ਉੱਤੇ ਆਪਣੀ ਟਿੱਪਣੀ ਦਿੱਤੀ ਹੈ। ਪਹਿਲੀ ਟਿੱਪਣੀ ਦਿੱਤੀ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ। ਰੰਧਾਵਾ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਨੂੰ ਬਚਾਉਣ ਦੇ ਲਈ ਇੱਕ ਮਜ਼ਬੂਤ ਰੀਜਨਲ ਪਾਰਟੀ ਦੀ ਲੋੜ ਹੈ, ਅਕਾਲੀ ਦਲ ਦੀ ਲੋੜ ਹੈ। ਔਰ ਰੰਧਾਵਾ ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਇਕੱਠਾ ਨਹੀਂ ਰਹਿ ਸਕਦਾ। ਦੂਜੇ ਪਾਸੇ ਦੇਖੀਏ ਤਾਂ ਕੱਲ੍ਹ ਦੀਆਂ ਅਖਬਾਰਾਂ ਦੇ ਵਿੱਚ ਇੱਕ ਜਿਹੜੀ ਕੱਲ੍ਹ ਸਟੇਟਮੈਂਟ ਦਿੱਤੀ, ਅੱਜ ਦੀਆਂ ਅਖਬਾਰਾਂ ਛਪੀ ਹੋਈ ਹੈ, ਉਹ ਹੈ ਸੁਨੀਲ ਜਾਖੜ ਹੋਰਾਂ ਦੀ। ਸੁਨੀਲ ਜਾਖੜ ਹੋਰਾਂ ਨੇ ਕਿਹਾ ਅਕਾਲੀ ਦਲ ਜਿਹੜਾ ਹੈਗਾ ਉਹ ਪੰਜਾਬ ਦੇ ਲਈ ਇੱਕ ਸੁਰੱਖਿਆ ਬਲ ਹੈ। ਅਕਾਲੀ ਦਲ ਇੱਕ ਉਹ ਬਲ ਹੈ ਜਿਹੜਾ ਪੰਜਾਬ ਦੀ ਸਿਕਿਉਰਿਟੀ ਦੀ ਗਰੰਟੀ ਲੈਂਦਾ ਹੈ। ਜੇ ਅਕਾਲੀ ਦਲ ਨਾ ਹੋਇਆ ਤਾਂ ਜਿਹੜਾ ਰੈਡੀਕਲ ਐਲੀਮੈਂਟ ਹੈ ਉਹਨੇ ਭਾਰੂ ਹੋ ਜਾਣਾ। ਅਗਰ ਰੈਡੀਕਲ ਐਲੀਮੈਂਟ ਭਾਰੂ ਹੁੰਦਾ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਨਾਲ ਉਹਨਾਂ ਨੇ ਕਹਿ ਦਿੱਤਾ ਕਿ ਸਵਾਲ ਇਹ ਨਹੀਂ ਪੈਦਾ ਹੁੰਦਾ ਕਿ ਪ੍ਰਧਾਨ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਵੇ ਜਾਂ ਅਕਾਲੀ ਦਲ ਦੀ ਅਗਵਾਈ ਕੋਈ ਹੋਰ ਬੰਦਾ ਕਰਦਾ ਹੋਵੇ, ਕੋਈ ਵੀ ਕਰਦਾ ਹੋ ਸਕਦਾ ਹੈ। ਸੋ ਜੇ ਆਪਾਂ ਇਹ ਕਹਿ ਦਈਏ ਜਾਂ ਜਿਵੇਂ ਕਿ ਅਕਾਲੀ ਦਲ ਵਾਲਿਆਂ ਨੇ ਕਿਹਾ ਜੀ ਤਾਂ ਮੋਦੀ ਅਕਾਲੀ ਦਲ ਹੈ, ਕੱਲ੍ਹ ਵਿੱਚੋਂ ਇੱਕ ਨੇ ਕਹਿ ਤਾ ਮੋਦੀ ਅਕਾਲੀ ਦਲ ਹੈ। ਸ਼੍ਰੀਮਾਨ ਜੀ, ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕਰਕੇ ਇਲੈਕਸ਼ਨ ਲੜੀ ਸੀ, ਪਰ ਬਹੁਜਨ ਸਮਾਜ ਪਾਰਟੀ ਨੂੰ ਤਾਂ ਪੁੱਛਿਆ ਨਹੀਂ ਸੀ ਜਦੋਂ ਬਿਨਾਂ ਸ਼ਰਤ ਜਾ ਕੇ ਨਰਿੰਦਰ ਆਪਣੇ ਨਰਿੰਦਰ ਮੋਦੀ ਦੇ ਜਿਹੜੇ ਪੂਰਵਜ ਸੀ ਅਟਲ ਬਿਹਾਰੀ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਤੁਸੀਂ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਜਿਹੜਾ ਇਲਜ਼ਾਮ ਲੱਗਦਾ ਹੁੰਦਾ ਸੀ ਕਿ ਉਹਨਾਂ ਨੇ ਥੱਲੇ ਦੀ ਨੀਕਰ ਪਾਈ ਹੋਈ ਆਰ ਐਸ ਐਸ ਵਾਲੀ, ਠੀਕ ਹੈ ਉਹ ਇਹ ਇਹ ਨਹੀਂ ਹੈ। ਹੁਣ ਕੱਲ੍ਹ ਬੀਬਾ ਹਰਸਿਮਰਤ ਕੌਰ ਬਾਦਲ ਦੀ ਸਟੇਟਮੈਂਟ ਦੇਖੋ ਕੀ ਕਹਿੰਦੀ ਹੈ। ਇੱਥੇ ਕਹੀ ਜਾਂਦੇ ਆ ਮੋਦੀ ਅਕਾਲੀ ਦਲ ਹੈ, ਲੇਕਿਨ ਕੱਲ੍ਹ ਜਦੋਂ ਐਸ ਸੁਰੇਸ਼ ਦਾ ਨਾਂ ਪ੍ਰਪੋਜ਼ ਕਰਤਾ ਸੀ ਉਹਨਾਂ ਨੇ ਕਿ ਜੀ ਸਾਡਾ ਕੈਂਡੀਡੇਟ ਹੋਊਗਾ ਸਪੀਕਰ ਵਾਸਤੇ ਇੰਡੀਆ ਵਾਲਿਆਂ ਨੇ, ਹੈ ਉਹ ਕਾਂਗਰਸ ਪਾਰਟੀ ਦਾ। ਬੀਬਾ ਹਰਸਿਮਰਤ ਕੌਰ ਬਾਦਲ ਕੀ ਕਹਿੰਦੀ ਹੈ? ਕਹਿੰਦੀ ਗਲਤ ਕੀਤਾ ਜੀ ਇਹਦਾ, ਮੈਂ ਤਾਂ ਇਹਨਾਂ ਦੇ ਨਾਲ ਹੈ ਨਹੀਂ, ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਜੇ ਉਹਨਾਂ ਨੇ ਗਲਤ ਕੀਤਾ ਤਾਂ ਇਹਦਾ ਮਤਲਬ ਹੈ ਫਿਰ ਮੋਦੀ ਨੇ ਠੀਕ ਕੀਤਾ। ਇਹਦਾ ਇਹਦਾ ਮਤਲਬ ਕੀ ਹੈ? ਉਹ ਤਾਂ ਮਤਲਬ ਇਹ ਤਾਂ ਅਜੇ ਵੀ ਉਸ ਤਰ੍ਹਾਂ ਦੀ ਗੱਲ ਕਰੀ। ਅਗਲੀ ਗੱਲ ਹੈ ਦੂਜੀ ਜਿਹੜੀ ਦੂਜਾ ਧਿਰ ਦੂਜੀ ਧਿਰ ਕਹਿੰਦੀ ਹੈ ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆ ਕੇ ਕਿਹਾ ਕਿ ਮੈਂ ਲਾਸਟ ਮੂਮੈਂਟ ਦੇ ਉੱਤੇ ਪ੍ਰਧਾਨ ਮੰਤਰੀ ਨਾਲ ਵੀ ਗੱਲਬਾਤ ਕੀਤੀ ਸੀ ਕਿ ਆਪਾਂ ਚੋਣ ਗੱਠਜੋੜ ਕਰ ਲਈਏ, ਲੇਕਿਨ ਪ੍ਰਧਾਨ ਮੰਤਰੀ ਨੇ ਵੀ ਇਨਕਾਰ ਕਰਤਾ, ਅਮਿਤ ਸ਼ਾਹ ਨੇ ਵੀ ਇਨਕਾਰ ਕਰਤਾ। ਗੱਠਜੋੜ ਕਰਨ ਵਾਸਤੇ ਤੁਸੀਂ ਤੁਰੇ ਫਿਰਦੇ ਸੀ, ਲੀਡਰ ਤੁਸੀਂ ਤੁਸੀਂ ਕੋਰ ਕਮੇਟੀ ਦੇ ਵਿੱਚ ਇਹ ਗੱਲਾਂ ਕਰਦੇ ਹੋ, ਪਰ ਹੁਣ ਤੁਸੀਂ ਕਹਿੰਦੇ ਹੋ ਕਿ ਜੀ ਇਹ ਤਾਂ ਬੀ ਟੀਮ ਹੈ, ਇਹ ਤਾਂ ਜੀ ਜਿਹੜੇ ਹੈਗੇ ਆ ਉਹਨਾਂ ਦਾ। ਇਹਦਾ ਮਤਲਬ ਹੈ ਕਿ ਤੁਸੀਂ ਜਿਹੜੇ ਹੈਗੇ ਆ ਜਿਹੜੇ ਆਪਣੇ ਗੁਨਾਹ ਹੈ ਉਹਨਾਂ ਗੁਨਾਹਾਂ ਤੇ ਪਰਦਾ ਪਾਉਂਦੇ ਹੋ। ਇਹ ਕੀ ਪਤਾ ਕਿਹੜੇ ਵੇਲੇ ਜੇ ਹੁਣ ਆਪਾਂ ਦੇਖੀਏ, ਮੈਂ ਅਕਾਲੀ ਦਲ ਦੀ ਗੱਲ ਕਰਕੇ ਹਟਿਆ ਕਿ ਅਕਾਲੀ ਦਲ ਤਾਂ ਮਨੁੱਖੀ ਅਧਿਕਾਰਾਂ ਲਈ ਲੜਨ ਵਾਲਾ ਅਕਾਲੀ ਦਲ ਸੀ। ਅਕਾਲੀ ਦਲ ਦੀ ਜਿਹੜੀ ਬਟਾਲਾ ਕਾਨਫਰੰਸ ਹੈ, ਬਟਾਲਾ ਕਾਨਫਰੰਸ ਨੇ ਇੱਕ ਡਿਮਾਂਡ ਕੀਤੀ ਸੀ ਕਿ ਪੰਜਾਬ ਨੂੰ ਉਹੇ ਜਿਹੇ ਅਧਿਕਾਰ ਚਾਹੀਦੇ ਹੈ ਜਿਹੋ ਜਿਹਾ ਅਧਿਕਾਰ ਜੰਮੂ ਕਸ਼ਮੀਰ ਦੇ ਕੋਲੇ ਹੈ, ਭਾਵ ਧਾਰਾ ਤਿੰਨ ਸੌ ਸੱਤਰ ਵਰਗਾ। ਲੇਕਿਨ ਜਦੋਂ ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕੀਤਾ ਹੈ, ਸ਼੍ਰੀਮਾਨ ਜੀ ਤੁਹਾਡੀਆਂ ਅਕਾਲੀ ਦਲ ਦੀਆਂ ਵੋਟਾਂ ਕਿਹਦੇ ਹੱਕ 'ਚ ਪਈਆਂ ਸੀ? ਉਹ ਭਾਜਪਾ ਦੇ ਹੱਕ 'ਚ ਪਈਆਂ ਸੀ। ਤੁਸੀਂ ਧਾਰਾ ਤਿੰਨ ਸੌ ਸੱਤਰ ਤੋੜੀ ਸੀ। ਇੱਕ ਘੱਟ ਗਿਣਤੀ ਭਾਈਚਾਰੇ ਵਾਲਾ ਜਿਹੜਾ ਘੱਟ ਗਿਣਤੀ ਭਾਈਚਾਰਾ ਨੈਸ਼ਨਲ ਲੈਵਲ ਦੇ ਉੱਤੇ, ਲੇਕਿਨ ਉਹਨਾਂ ਦੇ ਕੋਲ ਇੱਕੋ ਸੂਬਾ ਹੈ, ਜਿਵੇਂ ਸਿੱਖਾਂ ਦੇ ਕੋਲੇ ਪੰਜਾਬ ਸੂਬਾ, ਜੰਮੂ ਕਸ਼ਮੀਰ। ਤੁਸੀਂ ਉਹਨਾਂ ਦੇ ਕੋਲ ਜਿਹੜਾ ਇੱਕ ਸਟੇਟਸ, ਉਹਨਾਂ ਨੂੰ ਸਪੈਸ਼ਲ ਸਟੇਟਸ ਮਿਲਿਆ ਸੀ, ਉਹ ਵੀ ਖੁਆਤਾ। ਇਸ ਕਰਕੇ ਤੁਸੀਂ ਨੇੜੇ ਉਹਨਾਂ ਦੇ ਕਿਉਂ ਨੇੜੇ? ਵੈਸੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕਿਉਂਕਿ ਮੈਂ ਗੁਨਾਹਗਾਰ ਉਹਨਾਂ ਨੂੰ ਵੀ ਮੰਨਦਾ ਕਿ ਜਦੋਂ ਇਹ ਸਾਰੇ ਜਦੋਂ ਜੋ ਕਹਿੰਦੇ ਵੀ ਇਹ ਗੁਨਾਹ ਹੋਏ ਤੇ ਤੁਸੀਂ ਵੀ ਤਾਂ ਨਾਲ ਹੀ ਹੁੰਦੇ ਸੀ, ਤੁਸੀਂ ਉਦੋਂ ਰੋਕੇ ਕਿਉਂ ਨਹੀਂ? ਜੇ ਉਦੋਂ ਨਹੀਂ ਰੁਕੇ ਤਾਂ ਘੱਟੋ ਘੱਟ ਤੁਹਾਨੂੰ ਉਦੋਂ ਪਬਲਿਕ ਸਟੇਟਮੈਂਟ ਦੇਣੀ ਚਾਹੀਦੀ ਸੀ ਕਿ ਜੀ ਅਸੀਂ ਇਹਦੇ ਨਾਲ ਸਹਿਮਤ ਨਹੀਂ। ਇਸ ਕਰਕੇ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਪਰ ਗੱਲ ਮਤਲਬ ਹੋਣਾ ਵੀ ਇਹ ਪਾਣੀ 'ਚ ਡਾਂਗਾ ਮਾਰਨ ਵਾਲੀ ਗੱਲ ਹੈ, ਚੋਂ ਨਿਕਲਦਾ ਕੁਛ ਨਹੀਂ।
ਢਿੱਲੋਂ ਸਾਹਿਬ, ਇੱਕ ਲੁਕਵਾਂ ਤਰਕ ਜਾਂ ਦਬਵਾਂ ਤਰਕ ਜਿਹੜਾ ਉਹ ਇਹ ਵੀ ਚੱਲਦਾ ਕਿ ਜਿਹੜੇ ਜਦੋਂ ਇਸ ਗ- ਗੱਲਬਾਤ ਜਿਹੜੀ ਹੁੰਦੀ ਹੈ ਕਿ ਭਾਈ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਪ੍ਰਧਾਨਗੀ ਹੋਰ ਨੂੰ ਦਿੱਤੀ ਜਾਵੇ, ਤਾਂ ਬਹੁਤਾ ਬਹੁਤੇ ਲੀਡਰ ਜਿਹੜੇ ਉਹ ਇਹ ਵੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਬਿਨਾਂ ਆਰਥਿਕ ਤੌਰ ਤੇ ਕੋਈ ਇੰਨਾ ਮਜ਼ਬੂਤ ਹੀ ਹੈ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਸਕੇ। ਇਸ ਤਰਕ ਦੇ ਨਾਲ ਕਿੰਨਾ ਕੁ ਸਹਿਮਤ ਹੋ, ਜਿਹੜਾ ਇਹ ਤਰਕ ਦਿੱਤਾ ਜਾਂਦਾ ਕਿ ਹੋਰ ਕੋਈ ਲੀਡਰ ਆਰਥਿਕ ਤੌਰ ਤੇ ਇੰਨਾ ਮਜ਼ਬੂਤ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਸਕੇ?
ਅਕਾਲੀ ਦਲ ਨੂੰ ਤਾਂ ਆਰਥਿਕਤਾ ਦੀ ਲੋੜ ਹੀ ਨਹੀਂ। ਕੱਲ੍ਹ ਅਕਾਲੀ ਦਲ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕਿਹਾ ਕਿ ਹਰ ਹਲਕੇ ਦੇ ਵਿੱਚ ਗੁਰਦੁਆਰਾ ਸਾਹਿਬਾਨ ਹੈਗੇ, ਤੁਸੀਂ ਗੁਰੂ ਘਰਾਂ ਦੇ ਵਿੱਚੋਂ ਆਪਦੀਆਂ ਸਰਗਰਮੀਆਂ ਕਿਉਂ ਨਹੀਂ ਚਲਾਉਂਦੇ? ਅਕਾਲੀ ਦਲ ਦਾ ਕਿਸੇ ਵੇਲੇ ਦਫ਼ਤਰ ਚੰਡੀਗੜ੍ਹ ਨਹੀਂ ਹੁੰਦਾ ਸੀ, ਇਹਨਾਂ ਦਾ ਅਕਾਲੀ ਦਲ ਅੰਮ੍ਰਿਤ ਦਫ਼ਤਰ ਹੁੰਦਾ ਸੀ ਅੰਮ੍ਰਿਤਸਰ। ਅੰਮ੍ਰਿਤਸਰ ਸਾਹਿਬ ਦਫ਼ਤਰ ਚੱਲਦਾ ਹੁੰਦਾ ਸੀ। ਅਕਾਲੀ ਦਲ ਦਾ ਦਫ਼ਤਰ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਾਅਦ ਦੇ ਵਿੱਚ ਬਣਾਇਆ, ਸੈਕਟਰ ਅਠਾਈ ਵਾਲਾ। ਜਦੋਂ ਉੱਥੋਂ ਚੱਲਦਾ ਹੁੰਦਾ ਸੀ, ਉਦੋਂ ਅਕਾਲੀ ਦਲ ਦੇ ਪ੍ਰਧਾਨ ਕੌਣ ਹੁੰਦੇ ਸੀ? ਫੱਕਰ ਬੰਦੇ ਹੁੰਦੇ ਸੀ। ਮੋਹਨ ਸਿੰਘ ਤੁੜ ਕੋਲੇ ਵਿਚਾਰੇ ਕੋਲੇ ਕਿਹੜੇ ਰਕਬੇ ਸੀ? ਜੇ ਆਪਾਂ ਕਹੀਏ ਜਗਦੇਵ ਸਿੰਘ ਤਲਵੰਡੀ ਦੇ ਕੋਲੇ ਕਿੱਡੀ ਕੁ ਵੱਡੀ ਮਤਲਬ ਪ੍ਰਾਪਰਟੀ ਸੀ? ਜੇ ਅਸੀਂ ਦੇਖੀਏ ਤੁਹਾਡਾ ਸੰਤ ਫਤਿਹ ਸਿੰਘ ਕੋਲੇ ਕੀ ਸੀ? ਅਕਾਲੀ ਦਲ ਤਾਂ ਚੱਲਦਾ ਹੀ ਗੁਰੂ ਘਰਾਂ ਚੋਂ ਹੈ। ਅਕਾਲੀ ਦਲ ਜਿਹੜਾ ਹੈਗਾ, ਜਦੋਂ ਕਿ ਇਹਨੂੰ ਕਿਹਾ ਜਾਂਦਾ ਵੀ ਸਿੱਖੀ ਦਾ ਹਰਾਵਲ ਦਸਤਾ ਹੈ, ਤੇ ਸਿੱਖੀ ਦੇ ਹਰਾਵਲ ਦਸਤੇ ਨੂੰ ਤਾਂ ਲੋੜ ਹੀ ਨਹੀਂ ਕਿਸੇ ਗੱਲ ਦੀ। ਹੁਣ ਵੀ ਤੁਸੀਂ ਦੇਖੋ, ਕੱਲ੍ਹ ਜਿਹੜਾ ਬਾਗੀ ਧੜਾ ਹੈ, ਬਾਗੀ ਧੜੇ ਨੇ ਜਿਹੜੀ ਕੱਲ੍ਹ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਅਜਿਹੇ ਕੈਂਡੀਡੇਟ, ਅਸੀਂ ਅਜਿਹੇ ਵਿਅਕਤੀ ਦੀ ਭਾਲ ਵਿੱਚ ਹਾਂ ਜਿਹੜਾ ਵਿਅਕਤੀ ਸੰਤ ਸੁਭਾਅ ਦਾ ਹੋਵੇ, ਕੋਈ ਸੰਤ ਹੋਵੇ, ਰਾਜਸੀ ਤੌਰ ਤੇ ਸੁਚੇਤ ਹੋਵੇ। ਅਕਾਲੀ ਦਲ ਦਾ ਜਿਹੜਾ ਜਿਹੜੇ ਨਵੇਂ ਬੰਦੇ ਕੋਸ਼ਿਸ਼ ਕਰ ਰਿਹਾ, ਉਹ ਅਕਾਲੀ ਦਲ ਦਾ ਪ੍ਰਧਾਨ ਕਿਸੇ ਧਾਰਮਿਕ ਸ਼ਖਸੀਅਤ ਨੂੰ ਹੀ ਬਣਾਉਣਾ ਚਾਹੁੰਦੇ, ਕਿਸੇ ਨੂੰ ਲੱਭਣਾ ਚਾਹੁੰਦੇ। ਮੈਨੂੰ ਜਾਣਕਾਰੀ ਮਿਲੀ ਹੈ ਵੀ ਦੋ ਕੁ ਬੰਦੇ ਉਹਨਾਂ ਨੇ ਜਿਹੜੇ ਹੈਗੇ, ਦੋ ਕੁ ਬੰਦਿਆਂ ਤੇ ਉਹ ਟਰਾਈ ਕਰ ਰਹੇ ਹੈ, ਸ਼ਾਇਦ ਉਹਨਾਂ ਚੋਂ ਕੋਈ ਆ ਜਾਏ। ਉਹਨਾਂ ਦੇ ਵਿੱਚੋਂ ਇੱਕ ਸੱਜਣ ਤਾਂ ਉਹ ਹੈ ਜਿਹੜੇ ਵੈਲ ਐਜੂਕੇਟਡ ਹੈ, ਧਾਰਮਿਕ ਪੱਖੋਂ ਪਰਪੱਕ ਹੈ, ਮੈਂ ਨਾਂ ਨਹੀਂ ਲੈਂਦਾ ਹੁਣ, ਮੈਂ ਇਸ਼ਾਰੇ 'ਚ ਦੱਸ ਦਿੰਦਾ, ਤੇ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ। ਜੇ ਪਹਿਲੀ ਵਾਰੀ ਦਲਿਤ ਭਾਈਚਾਰੇ ਦਾ ਬੰਦਾ ਅਕਾਲੀ ਦਲ ਦਾ ਪ੍ਰਧਾਨ ਬਣਦਾ ਹੈ, ਤੁਸੀਂ ਦੇਖੋਗੇ ਗੱਲ ਕਿੱਧਰ ਨੂੰ ਹੈ। ਚੌਂਤੀ ਪਰਸੈਂਟ ਜਿਹੜੀ ਹੈ ਪਾਪੂਲੇਸ਼ਨ ਦਲਿਤ ਹੈ ਪੰਜਾਬ ਦੇ ਵਿੱਚ।
ਬਿਲਕੁਲ।
ਜਿਨ੍ਹਾਂ ਨਿਮਾਣਾ ਨਿਤਾਣੇ ਦੀ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਹੈ, ਬਾਬੇ ਨਾਨਕ ਨੇ ਕੀਤੀ, ਉਹਨਾਂ ਨੂੰ ਆਪਾਂ ਕੀ ਦਿੰਦੇ? ਆਪਾਂ ਉਹਨਾਂ ਨੂੰ ਕਿੱਥੇ ਪ੍ਰਤੀਨਿਧਤਾ ਦਿੱਤੀ ਹੈ?
ਬਿਲਕੁਲ।
ਜੇ ਅਸੀਂ ਉਸ ਭਾਈਚਾਰੇ ਨੂੰ ਪ੍ਰਤੀਨਿਧਤਾ ਦਿੰਦੇ ਹਾਂ ਤਾਂ ਤੁਸੀਂ ਦੇਖੋਗੇ ਕੀ ਬਣਦਾ ਅਕਾਲੀ ਦਲ ਦਾ। ਜੀ
ਜੀ। ਤਾਂ ਪਰ ਇਸ ਚੀਜ਼ ਨੂੰ ਹੁਣ ਕਿਵੇਂ ਨਜਿੱਠਿਆ ਜਾ ਜਾਵੇਗਾ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ? ਇੱਕ ਧੜਾ ਤਾਂ ਠੀਕ ਹੈ ਬਾਗੀ ਤੌਰ ਤੇ ਆ ਗਿਆ, ਦੂਸਰਾ ਧੜੇ ਦੇ ਵੱਲੋਂ ਵੀ ਆਪਦੀ ਮੀਟਿੰਗ ਜਿਹੜੀ ਕੀਤੀ ਗਈ ਆ, ਇਹ ਦੋਹੇ ਕਿਤੇ ਇਹ ਤਾਂ ਨਹੀਂ ਕਿ ਕੱਲ੍ਹ ਨੂੰ ਮਿਲਦੇ ਤਾਂ ਨਹੀਂ ਨਜ਼ਰ ਆਉਣਗੇ, ਜਿਵੇਂ ਪਹਿਲਾਂ ਵੀ ਹੁੰਦਾ ਕਿ ਰੁੱਸਿਆਂ ਨੂੰ ਮਨਾ ਲਿਆ ਜਾਂਦਾ ਜੀ? ਤੁਹਾਨੂੰ ਲੱਗਦਾ ਕਿ ਕੱਲ੍ਹ ਨੂੰ ਫਿਰ ਇੱਕੋ ਦੇ ਵਿੱਚ ਜੱਫੀਆਂ ਪੈ ਕੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਉਹੀ ਪ੍ਰਧਾਨ ਕਹਿਣਗੇ ਕਿ ਜੀ ਸਾਡੇ ਗੁੱਸੇ ਗਿਲੇ ਖਤਮ ਹੋ ਗਏ, ਅੰਦਰ ਗੱਲ ਹੋ ਗਈ, ਜਾਂ ਹੁਣ ਕੋਈ ਕੁਛ ਨਾ ਕੁਛ ਵੱਖਰਾ ਹੋਵੇਗਾ, ਅਕਾਲੀ ਦਲ ਕਰੇਗਾ?
ਅਕਾਲੀ ਦਲ ਦਾ ਸਮਝੌਤਾ ਹੋ ਸਕਦਾ ਹੈ, ਇਸ ਗੱਲ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ, ਲੇਕਿਨ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹੂਗਾ ਇਹ ਉਹਨਾਂ ਨੂੰ ਪ੍ਰਵਾਨ ਨਹੀਂ ਰਹਿਣਾ। ਹੁਣ ਉਹ ਗੱਲ ਨਿਕਲ ਗਈ, ਦੂਰ ਨਿਕਲ ਗਈ। ਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਆਪ ਦੀ ਵਿਚਾਰੇ ਦੀ, ਮਤਲਬ ਜੇ ਆਪਾਂ ਕਹਿ ਦਈਏ ਉਹਦਾ ਕੋਈ ਉਹਨਾਂ ਗੁਨਾਹ ਨਹੀਂ ਹੈ, ਹੈਂਡਲ ਕਰਨ ਦੇ ਵਿੱਚ ਜਿਹੜੇ ਉਹਦੇ ਐਡਵਾਈਜ਼ਰਸ ਨੇ ਉਹਨੂੰ ਮਾਰੇ। ਉਹਨਾਂ ਨੂੰ ਕੀ ਲੋੜ ਸੀ ਜਦੋਂ ਜਿਹੜਾ ਜਿਹੜਾ ਜਦੋਂ ਉੱਥੇ ਕੋਰ ਕਮੇਟੀ ਦੇ ਵਿੱਚ ਹੋ ਗਿਆ ਕਿ ਆਪਾਂ ਨੂੰ ਪ੍ਰਧਾਨ ਜੀ ਦੇ ਵਿੱਚ ਭਰੋਸਾ ਪ੍ਰਗਟ ਕਰਨ ਦੀ ਲੋੜ ਹੀ ਕੋਈ ਨਹੀਂ, ਤੇ ਉਹਨਾਂ ਨੇ ਭਰੋਸੇ ਵਾਲਾ ਸਟੇਟਮੈਂਟ ਆਪਣਾ ਜਿਹੜਾ ਪ੍ਰੈਸ ਨੋਟ ਕਿਉਂ ਜਾਰੀ ਕੀਤਾ? ਉਹੀ ਪ੍ਰੈਸ ਨੋਟ ਜਿਹੜਾ ਪਹਿਲਾਂ ਜਾਰੀ ਕੀਤਾ ਸੀ ਕੱਲ੍ਹ ਜਾਰੀ ਕਰਤਾ। ਜਿਹੜਾ ਪ੍ਰੈਸ ਨੋਟ ਜਿਹੜੀ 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 ਜਿਹੜਾ ਰੈਜੂਲੇਸ਼ਨ ਪਹਿਲਾਂ ਕੋਰ ਕਮੇਟੀ 'ਚ ਪਾਸ ਨਹੀਂ ਹੋਇਆ ਸੀ, ਕੱਲ੍ਹ ਉਹ ਜ਼ਿਲ੍ਹਾ ਪ੍ਰਧਾਨਾਂ ਤੋਂ ਤੇ ਜਿਹੜੇ ਹੈਗੇ ਤੁਹਾਡੇ ਸਰਕਲ ਹਲਕਾ ਇੰਚਾਰਜਾਂ ਦੀ ਮੀਟਿੰਗ ਤੋਂ ਪਾਸ ਕਰਵਾ ਲਿਆ। ਇਹਦਾ ਮਤਲਬ ਵੀ ਉਦੋਂ ਪਾਸ ਨਹੀਂ ਹੋਇਆ ਸੀ, ਕੱਲ੍ਹ ਪਾਸ ਕਰਵਾਇਆ, ਤਾਂ ਆਪਦੀ ਆਪ ਹੀ ਉਹਨਾਂ ਨੇ ਗੁਨਾਹ ਮੰਨ ਲਿਆ ਆਪਦਾ ਕਿ ਅਸੀਂ ਇਹ ਗਲਤ ਕੀਤੀ, ਇਹਦੀ ਲੋੜ ਕੋਈ ਨਹੀਂ ਸੀ। ਮੇਰਾ ਖਿਆਲ ਜੇ ਇਹ ਨਾ ਗੱਲ ਹੁੰਦੀ ਤਾਂ ਕਦੇ ਇੰਨਾ ਰੌਲੇ ਨਹੀਂ ਪੈਣਾ ਸੀ, ਆਪੇ ਦੱਬੀ ਘੁੱਟੀ ਦੀ ਗੱਲ ਚਲੀ ਜਾਂਦੀ। ਹਾਂ, ਸਮਝੌਤਾ ਹੋ ਸਕਦਾ ਕਿ ਕੋਈ ਸਾਂਝਾ ਬੰਦਾ ਜਿਹੜਾ ਹੈਗਾ ਉਹਨੂੰ ਪ੍ਰੈਜ਼ੀਡੈਂਟ ਬਣਾ ਲਿਆ ਜਾਵੇ।
ਅੱਛਾ, ਇੱਕ ਚੀਜ਼ ਹੋਰ ਆ, ਹੁਣ ਇਹ ਵੀ ਚਰਚਾ ਚੱਲਦੀ ਹੈ ਕਿ ਆਖਿਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟਣਾ ਕਿਉਂ ਨਹੀਂ ਚਾਹੁੰਦੇ, ਜਾਂ ਉਹ ਧੜਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ ਉਹ ਕਿਉਂ ਨਹੀਂ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋਣ, ਪ੍ਰਧਾਨਗੀ ਤੋਂ ਹਟਣ, ਹੋਰ ਕਿਸੇ ਨੂੰ ਲਾਇਆ ਜਾਵੇ? ਕਿ ਕਿਸੇ ਤਰ੍ਹਾਂ ਦੀ ਇਨਸਿਕਿਉਰਿਟੀ ਫੀਲ ਹੁੰਦੀ ਆ ਤਾਂ ਕਰਕੇ ਆ ਕਿ ਕਿਤੇ ਬਾਦਲ ਪਰਿਵਾਰ ਤੋਂ ਜੇ ਪ੍ਰਧਾਨਗੀ ਚਲੀ ਗਈ ਤਾਂ ਪੁੱਛ ਪ੍ਰਤੀਤ ਓਨੀ ਨਹੀਂ ਰਹਿਣੀ ਜਿੰਨੀ ਬਾਦਲ ਪਰਿਵਾਰ ਦੀ ਰਹੀ ਆ?
ਦੋ ਹਜ਼ਾਰ ਉੱਨੀ ਦੀ ਚੋਣ ਹਾਰਨ ਤੋਂ ਬਾਅਦ ਰਾਹੁਲ ਗਾਂਧੀ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ। ਇਸ ਵੇਲੇ ਜਿਹੜਾ ਕਾਂਗਰਸ ਪਾਰਟੀ ਦਾ ਪ੍ਰੈਜ਼ੀਡੈਂਟ ਮਲਕ ਅਰਜੁਨ ਖੜਗੇ ਹੈ, ਹੈ ਖੜਗੇ, ਪਰ ਹੁਕਮ ਕਿਹਦਾ ਚੱਲਦਾ? ਉਹ ਤਾਂ ਰਾਹੁਲ ਗਾਂਧੀ ਦਾ ਚੱਲਦਾ। ਜਿਹੜੇ ਫੈਸਲੇ ਹੁੰਦੇ ਉਹ ਰਾਹੁਲ ਗਾਂਧੀ ਕਰਦਾ ਹੈ, ਲੇਕਿਨ ਮੋਹਰ ਕਿਹਦੀ ਲੱਗਦੀ ਹੈ? ਮੋਹਰ ਲੱਗਦੀ ਹੈ ਮਲਕ ਅਰਜੁਨ ਖੜਗੇ ਦੀ। ਮੇਰਾ ਇਹ ਮੰਨਣਾ ਹੈ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅੰਤਮ ਅਰਦਾਸ ਦੇ ਮੌਕੇ ਜਦੋਂ ਉਹਨਾਂ ਨੇ ਭਾਸ਼ਣ ਕੀਤਾ, ਉਦੋਂ ਇਹ ਕਹਿ ਦਿੰਦੇ ਕਿ ਜੋ ਗੁਨਾਹ ਹੋਏ ਹੈ ਜਾਣੇ ਜਾਣ ਜਾਣੇ ਦੇ ਵਿੱਚ, ਜਾਂ ਸਾਡੇ ਤੇ ਜੋ ਇਲਜ਼ਾਮ ਲੱਗਦੇ ਆ, ਮੈਂ ਝੋਲੀ ਅੱਡਦਾ, ਭਾਈ ਮੇਰੀ ਝੋਲੀ 'ਚ ਪਾ ਦਿਓ, ਮੈਂ ਪ੍ਰਵਾਨ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਮੈਂ ਪ੍ਰਵਾਨ ਕਰਦਾ, ਮੈਂ ਪ੍ਰਧਾਨਗੀ ਤੋਂ ਦਿੰਦਾ ਅਸਤੀਫਾ, ਜਿਹਨੂੰ ਮਰਜ਼ੀ ਆ ਪ੍ਰਧਾਨ ਬਣਾ ਲਓ ਤੁਸੀਂ, ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇੰਨੀ ਗੱਲ ਕਹਿ ਦਿੰਦਾ। ਉੱਥੇ ਫਿਰ ਮੰਥਨ ਹੋਣਾ ਸੀ ਕਿਹਨੂੰ ਬਣਾਈਏ, ਫਿਰ ਪੁੱਛਣਾ ਸੀ। ਉਦੋਂ ਬਲਵਿੰਦਰ ਸਿੰਘ ਭੂੰਦੜ ਨੂੰ ਚੱਕ ਕੇ ਪ੍ਰਧਾਨ ਬਣਾ ਦਿੰਦੇ। ਬਲਵਿੰਦਰ ਸਿੰਘ ਭੂੰਦੜ ਤੋਂ ਕੋਈ ਖਤਰਾ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਉਹਦੇ ਸਲਾਹਕਾਰ ਇਹ ਐਡਵਾਈਸ ਕਰ ਰਹੇ ਆ ਕਿ ਜੇ ਇੱਕ ਵਾਰੀ ਤੁਹਾਡੇ ਹੱਥੋਂ ਨਿਕਲ ਗਈ ਨਾ ਤਾਂ ਮੁੜ ਕੇ ਤੁਹਾਡੇ ਪੈਰ ਨਹੀਂ ਲੱਗਣੇ। ਕਿਉਂ ਨਹੀਂ ਲੱਗਣੇ ਪੈਰ? ਸੁਖਬੀਰ ਸਿੰਘ ਬਾਦਲ ਦਾ ਜਾਂ ਉਹਨਾਂ ਦੇ ਬਾਦਲ ਪਰਿਵਾਰ ਦਾ ਔਰਾ ਇੰਨਾ ਕੁ ਤਾਂ ਹੈਗਾ ਕਿ ਉਸ ਵੱਡੇ ਦਰਖਤ ਦੇ ਥੱਲੇ ਕਦੇ ਛੋਟਾ ਦਰਖਤ ਨਹੀਂ ਲੱਗਦਾ, ਬੋਹੜ ਦੇ ਥੱਲੇ ਕਦੇ ਲੱਗਦਾ ਨਹੀਂ। ਪ੍ਰਧਾਨ ਕਿਸੇ ਨੂੰ ਹੋਰ ਬਣਾ ਲੈਂਦੇ, ਛੇ ਮਹੀਨਿਆਂ ਬਾਅਦ ਆਪਣੇ ਆਪ ਹੀ ਲੋਕਾਂ ਨੇ ਜਾ ਕੇ ਕਹਿਣਾ ਆਓ ਜੀ ਪ੍ਰਧਾਨ ਜੀ ਤੁਹਾਡੇ ਬਗੈਰ ਨਹੀਂ ਚੱਲਦਾ, ਤੁਸੀਂ ਸੰਭਾਲੋ। ਉਹ ਜਿਹੜੀ ਉਹ ਮਿਸਟੇਕ ਉਸ ਵੇਲੇ ਦੀ ਹੋਈ ਹੈ ਨਾ, ਜੱਜਮੈਂਟ ਦੇ ਵਿੱਚ ਜਿਹੜਾ ਇਹਨਾਂ ਨੇ ਮਾਰ ਖਾਧੀ, ਬਸ ਉਹ ਜੱਜਮੈਂਟ 'ਚ ਮਾਰ ਖਾ ਗਏ। ਸੁਖਬੀਰ ਸਿੰਘ ਬਾਦਲ ਨੂੰ ਦਹਿਸ਼ਤ ਜ਼ਦਾ ਕੀਤਾ ਹੋਇਆ ਕਿ ਜੇ ਤੁਹਾਡੇ ਕੋਲੋਂ ਇੱਕ ਵਾਰੀ ਨਿਕਲ ਗਿਆ ਨਾ ਤਾਂ ਮੁੜ ਕੇ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ, ਹੋਰ ਕਿਸੇ ਦੇ ਵਿੱਚ ਇੰਨੀ ਸਮਰੱਥਾ ਹੀ ਹੈ ਨਹੀਂ।
ਜੇ ਆਪਾਂ ਕਹਿ ਦਈਏ ਪੈਸੇ ਨਾਲ ਚੱਲਦਾ, ਪੈਸੇ ਨਾਲ ਅਕਾਲੀ ਦਲ ਕਦੇ ਪੈਸੇ ਨਾਲ ਚੱਲਿਆ ਨਹੀਂ। ਮੈਂ ਤਾਂ ਕਦੇ ਦੇਖਿਆ ਨਹੀਂ ਅਕਾਲੀ ਦਲ ਪੈਸੇ ਨਾਲ ਚੱਲਦਾ। ਇਹ ਪਹਿਲਾ ਮੌਕਾ ਹੈ ਜਦੋਂ ਇਹਨਾਂ ਨੇ ਅਕਾਲੀ ਦਲ ਨੂੰ ਇੱਕ ਕਾਰੋਬਾਰ ਕਾਰਪੋਰੇਸ਼ਨ ਨੂੰ ਬਦਲਤਾ। ਪਹਿਲਾਂ ਤਾਂ ਅਕਾਲੀ ਦਲ ਜਿਹੜਾ ਗੁਰਦੁਆਰਾ ਜੋ ਚੱਲਦਾ ਸੀ, ਗੁਰਦੁਆਰਿਆਂ 'ਚੋਂ ਮੋਰਚੇ ਲੱਗਦੇ ਸੀ, ਉੱਥੋਂ ਅਰਦਾਸਾਂ ਹੁੰਦੀਆਂ ਸੀ, ਮੋਢਿਆਂ ਤੇ ਕਛਹਿਰੇ ਰੱਖਦੇ, ਗਲ ਝੋਲਾ ਪਾਉਂਦੇ ਤੇ ਸਿੰਘ ਚਲੇ ਜਾਂਦੇ ਸੀ। ਉੱਨੀ ਉੱਨੀ ਮਹੀਨੇ ਮੋਰਚਾ ਲੱਗਿਆ, ਕੋਈ ਛੋਟੀ ਗੱਲ ਹੈ? ਇਹ ਇਹ ਇਹਦੇ 'ਚ ਜਿਹੜੀ ਹੈ ਇਹਨਾਂ ਤੋਂ ਮਤਲਬ ਮੇਰਾ ਖਿਆਲ ਹੈ ਗਲਤੀ ਹੋਈ ਹੈ, ਇਹ ਐਸੈਸ ਨਹੀਂ ਕਰ ਸਕੇ ਸਿਚੁਏਸ਼ਨ।
ਤੁਸੀਂ ਮੰਨਦੇ ਹੋ ਕਿ ਜਿਸ ਤਰ੍ਹਾਂ ਦੇ ਤੁਸੀਂ ਕਿਹਾ ਕਿ ਜਲੰਧਰ ਦੇ ਵਿੱਚ ਜੋ ਮੀਟਿੰਗ ਹੋਈ ਆ ਉਸ ਦੇ ਵਿੱਚ ਜੋ ਚੀਜ਼ ਕਹੀ ਗਈ ਆ, ਜੇ ਉਹ ਹੁੰਦਾ ਆ, ਪ੍ਰਧਾਨਗੀ ਬਦਲੀ ਜਾਂਦੀ ਆ, ਜਿਹੜੇ ਤੁਸੀਂ ਕਹੋਗੇ ਦੋ ਚਿਹਰਿਆਂ ਦੀ ਗੱਲ ਕਰ ਰਹੇ ਹੋ ਕਿ ਦੋ ਚਿਹਰਿਆਂ ਨੂੰ ਦੇਖ ਰੱਖਿਆ ਆ, ਕਿਸੇ ਨੂੰ ਵੀ ਦਿੱਤੀ ਜਾ ਸਕਦੀ ਹੈ, ਤਾਂ ਲੱਗਦਾ ਕਿ ਅਕਾਲੀ ਦਲ ਦੁਬਾਰਾ ਪੰਜਾਬ ਦੇ ਵਿੱਚ ਜਲਦੀ ਖੜਾ ਹੋ ਸਕਦਾ?
ਨਹੀਂ, ਜੇ ਮੈਂ ਤੁਹਾਨੂੰ ਮਿਸਾਲ ਦੇ ਕੇ ਹਟਿਆ ਸੁਖਜਿੰਦਰ ਸਿੰਘ ਰੰਧਾਵਾ ਤੇ ਸੁਨੀਲ ਜਾਖੜ ਦੀ, ਪੰਜਾਬ ਨੂੰ ਜੇ ਬਚਾਉਣਾ ਤਾਂ ਜ਼ਰੂਰੀ ਹੈ ਅਕਾਲੀ ਦਲ ਦਾ। ਅਕਾਲੀ ਦਲ ਕਮਜ਼ੋਰ ਹੋਣਾ ਪੰਜਾਬ ਦੀ ਬਦਕਿਸਮਤੀ ਹੈ। ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਰੀਜਨਲ ਪਾਰਟੀ ਹੈ, ਇੱਥੋਂ ਦੇ ਲੋਕਾਂ ਦੀਆਂ ਆਸਾਂ ਤੇ ਉਮੰਗਾਂ ਨੂੰ ਕਦੇ ਵੀ ਕੋਈ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਪੂਰਾ ਨਹੀਂ ਕਰ ਸਕਦੀ। ਨੈਸ਼ਨਲ ਪਾਰਟੀਆਂ ਦੇ ਖਿਲਾਫ ਸੰਘਰਸ਼ ਕਰਨ ਵਾਸਤੇ ਇੱਕ ਰੀਜਨਲ ਪਾਰਟੀ ਚਾਹੀਦੀ ਹੈ, ਔਰ ਉਹ ਕਿਉਂਕਿ ਇਹ ਜਿਹੜਾ ਕਿਸਾਨੀ ਡੋਮੀਨੇਟਡ ਤੇ ਸਿੱਖ ਡੋਮੀਨੇਟਡ ਏਰੀਆ ਹੈ ਔਰ ਇੱਥੇ ਸਿੱਖਾਂ ਦੀ ਪਾਰਟੀ ਚਾਹੀਦੀ, ਉਹ ਅਕਾਲੀ ਦਲ ਹੈ। ਇਸ ਵਾਸਤੇ ਤਾਂ ਲੋੜ ਹੈਗੀ ਹੈਗੀ ਆ, ਅਕਾਲੀ ਦਲ ਤੋਂ ਬਗੈਰ ਗੱਡੀ ਨਹੀਂ ਚੱਲਣੀ। ਔਰ ਜੇ ਕੋਈ ਵੀ ਬਣ ਗਿਆ, ਕਿਸੇ ਤੇ ਵੀ ਸਹਿਮਤੀ ਹੋ ਜੇ, ਕੱਲਾ ਸੁਖਬੀਰ ਸਿੰਘ ਪਾਸੇ ਹੋਏ ਤਾਂ ਅਕਾਲੀ ਦਲ ਛਾਲਾਂ ਮਾਰ ਕੇ ਬਚੂਗਾ। ਲੋਕਾਂ ਨੂੰ ਅਕਾਲੀ ਦਲ ਨਾਲ ਨਹੀਂ ਐਲਰਜੀ, ਐਲਰਜੀ ਅਸਲ ਦੇ ਵਿੱਚ ਬਾਦਲ ਫੈਮਿਲੀ ਨਾਲ ਹੈ। ਜੇ ਆਪਾਂ ਕਹੀਏ ਪ੍ਰਕਾਸ਼ ਸਿੰਘ ਬਾਦਲ ਨਾਲ ਉਨੀ ਐਲਰਜੀ ਨਹੀਂ ਸੀ ਜਿੰਨੀ ਐਲਰਜੀ ਸੁਖਬੀਰ ਸਿੰਘ ਬਾਦਲ ਨਾਲ ਹੈ, ਕਿਉਂਕਿ ਜਦੋਂ ਬੇਅਦਬੀ ਵਾਲਾ ਮਾਮਲਾ ਹੋਇਆ, ਜਦੋਂ ਡੇਰਾ ਮੁਖੀ ਦੇ ਨਾਲ ਸਮਝੌਤੇ ਹੁੰਦੇ ਆ, ਡੇਰਾ ਮੁਖੀ ਨਾਲ ਸਾਰੀ ਗੱਲਬਾਤ ਕਹਿੰਦੇ, ਉਦੋਂ ਤੁਸੀਂ ਦੇਖੋ ਉਹਨਾਂ ਦੇ ਕਹਿੰਦੇ ਸੀ ਵੀ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ, ਇਹ ਮੈਨੇਜਮੈਂਟ ਦੋ ਹਜ਼ਾਰ ਬਾਰਾਂ ਚ ਰਿਪੀਟ ਕਰ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਕਹਿੰਦੇ ਜਿਹਦਾ ਬੁੱਢਾ ਐਵੇਂ ਕਰੀ ਜਾਂਦਾ। ਜਿਹੜੇ ਉਸ ਵੇਲੇ ਵੀ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਤੁਰੇ ਫਿਰਦੇ ਸੀ ਅਫਸਰ, ਖਾਸ ਕਰਕੇ ਉਹ ਅਫਸਰ ਕਹਿੰਦੇ ਸੀ ਜੀ ਇਹ ਬਜ਼ੁਰਗ ਜਿਹੜਾ ਹੈਗਾ ਇਹ ਅੱਗੇ ਨਹੀਂ ਵਧਣ ਦਿੰਦਾ, ਸੁਖਬੀਰ ਸਿੰਘ ਹੱਥ ਦੇ ਹੱਥ ਕਮਾਂਡ ਚਾਹੀਦੀ ਹੈ, ਦੇਖੋ ਪੰਜਾਬ ਨੂੰ ਕਿਵੇਂ ਬਦਲਦਾ। ਉਹ ਬਦਲਦਾ ਬਦਲਦਾ ਸਾਰਾ ਕੁਝ ਬਦਲਦਾ। ਬਜ਼ੁਰਗ ਆਦਮੀ ਨੱਬੇ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਬੰਦਾ ਕਦੇ ਹਾਰੇ ਹੀ ਨਹੀਂ ਸੀ, ਜਿਹਨੇ ਕਦੇ ਸੋਚਿਆ ਹੀ ਨਹੀਂ ਸੀ ਕਿ ਮੈਂ ਹਾਰ ਜਾਊਂਗਾ, ਉਹਨੂੰ ਵੀ ਹਰਵਾਤਾ।
ਕਿਤੇ ਇਹ ਨਾ ਹੋ ਜਾਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਅਲੱਗ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਨਵਾਂ ਹੀ ਖੜਾ ਹੋ ਜਾਏ, ਇਹੋ ਜਿਹਾ ਕੁਝ ਕੁਝ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਨਵਾਂ ਨਹੀਂ, ਮੇਰਾ ਖਿਆਲ ਹੈ ਜਿਹੜੀ ਜਿਹੜੀ ਉਹ ਲੀਡਰਸ਼ਿਪ ਬੜੀ ਸਿਆਣੀ ਹੈ। ਜੇ ਉਹਨਾਂ ਨੇ ਨਵਾਂ ਬਣਾਉਣਾ ਹੁੰਦਾ ਤਾਂ ਇਹ ਤੋਂ ਪਹਿਲਾਂ ਬਣਾ ਲੈਂਦੇ। ਉਹ ਲੜਾਈ ਵਿੱਚ ਰਹਿ ਕੇ ਲੜਨਗੇ ਔਰ ਵਿੱਚੋਂ ਹੀ ਉਹ ਮਤਲਬ ਜਿਹੜੀ ਹੈ ਲੀਡਰਸ਼ਿਪ ਹੈ ਉਹ ਹਾਸਲ ਕਰਨਗੇ, ਕਿਉਂਕਿ ਜੇ ਤਾਂ ਉਹ ਕਹੇ ਮੈਂ ਪ੍ਰਧਾਨ ਬਣਨਾ ਹੈ। ਕੱਲ੍ਹ ਚੰਦੂ ਮਾਜਰਾ ਨੂੰ ਮੀਡੀਆ ਨੇ ਪੁੱਛਿਆ ਸੀ ਕਿ ਤੁਸੀਂ ਪ੍ਰਧਾਨ ਹੋ, ਕਹਿੰਦਾ ਮੈਂ ਕੈਂਡੀਡੇਟ ਨਹੀਂ। ਸੋ ਜਿਹੜੇ ਆਪਣੇ ਸੁਖਦੇਵ ਸਿੰਘ ਢੀਂਡਸਾ, ਉਮਰ ਉਹਨਾਂ ਦਾ ਸਾਥ ਨਹੀਂ ਦਿੰਦੀ, ਤਕਾਜ਼ਾ ਨਹੀਂ। ਇਹਨਾਂ ਦੇ ਕੋਲੇ ਇੱਕੋ ਇੱਕ ਪ੍ਰਧਾਨ ਹੈਗਾ ਜਿਹੜੇ ਬੰਦੇ ਨੂੰ ਆਪਾਂ ਪੈਸੇ ਦੇ ਪੱਖ ਤੋਂ ਵੀ ਜੇ ਕਹੀਏ ਤਾਂ ਐਸਾ, ਉਹ ਸਿਰਫ ਮਨਪ੍ਰੀਤ ਇਆਲੀ ਹੈ, ਹੋਰ ਨਹੀਂ ਕੋਈ ਹੈ। ਮਨਪ੍ਰੀਤ ਇਆਲੀ ਹੈ, ਪਰ ਮਨਪ੍ਰੀਤ ਇਆਲੀ ਦੀ ਉਮਰ ਨਹੀਂ, ਕਿਉਂਕਿ ਅਕਾਲੀ ਦਲ ਦੀ ਸਫਲਤਾ ਦੇ ਲਈ ਕੋਈ ਮਤਲਬ ਧਾਰਮਿਕ ਸ਼ਖਸੀਅਤ ਚਾਹੀਦੀ ਹੈ। ਜੇ ਧਾਰਮਿਕ ਸ਼ਖਸੀਅਤ ਲੱਗ ਗਈ, ਕੋਈ ਸੰਤ ਲੌਂਗੋਵਾਲ ਦੇ ਕੋਲੇ ਕੀ ਸੀ?
ਸੰਤ ਲੌਂਗੋਵਾਲ ਵੀ ਤਾਂ ਗੁਰਦੁਆਰੇ 'ਚ ਹੀ ਬੈਠਾ ਸੀ, ਠੀਕ ਹੈ ਨਾ?
ਬਿਲਕੁਲ।
ਉਹ ਗੁਰਦੁਆਰੇ ਦੇ ਵਿੱਚੋਂ ਚੱਲ ਕੇ ਤੁਸੀਂ ਦੇਖੋ ਵੀ ਕਿੱਡਾ ਵੱਡਾ ਲੀਡਰ ਸਥਾਪਿਤ ਹੋਇਆ, ਮੋਰਚੇ ਦਾ ਡਿਕਟੇਟਰ ਹੋਇਆ।
ਹੂੰ
ਸੰਤ ਫਤਿਹ ਸਿੰਘ ਹੋ ਗਿਆ, ਸੰਤ ਹਰਚੰਦ ਸਿੰਘ ਲੌਂਗੋਵਾਲ ਹੋ ਗਿਆ, ਸੰਤ ਚੰਨਣ ਸਿੰਘ ਵਰਗੇ ਬੰਦੇ ਹੋ ਗਏ। ਸ਼੍ਰੋਮਣੀ ਕਮੇਟੀ ਕਿੰਨਾ ਵਧੀਆ ਚੱਲਦੀ ਸੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਕੋਈ ਇਸ ਕਿਸਮ ਦੀ ਲੋੜ ਹੈਗੀ ਹੈ ਕਿ ਕਿਸੇ ਪੈਸੇ ਵਾਲੇ ਬੰਦੇ ਨੂੰ ਲਿਆਂਦਾ ਜਾਵੇ।
ਜੀ ਜੀ ਸਮਾਂ ਤਾਂ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ।
ਸ਼ੁਕਰੀਆ ਜੀ, ਮਿਹਰਬਾਨੀ।
ਸੋ ਮੇਰੇ ਨਾਲ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਲਬਲੀ ਜਿਹੜੀ ਮੱਚੀ ਹੋਈ ਆ, ਉਹਦਾ ਕੀ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਪਤਾ ਲੱਗਣਾ। ਤੁਸੀਂ ਜੁੜੇ ਰਹੋ rmb television ਦੇ ਨਾਲ। ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ, ਧੰਨਵਾਦ ਜੀ।